ਵੀਰੇ, ਇੰਨੀ ਠੰਡ ਹੋਈ ਪਈ, ਆਪਾਂ ਸਾਰਿਆਂ ਨੂੰ ਪਤਾ, ਅੱਜ ਫਰੀਜ਼ਿੰਗ ਰੇਨ ਵੀ ਪੈਣੀ ਹੈ, ਤਾਂ ਵੀ ਆਪਣੇ ਸਾਰੇ ਵੀਰ ਭੈਣ ਹੋਣੀ ਉੱਥੇ ਖੜੇ ਨੇ।
We are not fraud. We want justice. We want justice. We are not fraud.
ਕਿਹਨੂੰ ਕਿਹਨੂੰ ਯਾਰ ਇਹਨਾਂ ਚੀਜ਼ਾਂ 'ਚ ਆਪਦੇ ਦਿਨ ਤਿਉਹਾਰ ਨਹੀਂ ਪਿਆਰੇ। ਸਾਡਾ ਨਵਾਂ ਸਾਲ ਲੰਘ ਕੇ ਗਿਆ, ਅਸੀਂ ਉਹ ਸਾਰਾ ਈਮੇਲ ਕੈਂਪੇਨਾਂ ਤੇ ਗੁਜ਼ਾਰਿਆ।
ਬਿਲਕੁਲ ਜੀ।
ਦੂਜੀਆਂ ਨੈਸ਼ਨੈਲਿਟੀ ਵਾਲੇ ਬੰਦੇ ਸਾਨੂੰ ਆ ਕੇ ਕਹਿੰਦੇ ਆ, ਭਾਈ ਸਾਡੀਆਂ ਤਾਂ ਫਾਈਲਾਂ ਪ੍ਰੋਸੈਸ ਹੋ ਰਹੀਆਂ। ਇਹ 14 ਨਵੰਬਰ ਵਾਲੀ ਅਪਡੇਟ ਖੋਲ੍ਹ ਕੇ ਦੇਖੋ, ਉਹ 'ਚ ਲਿਖਿਆ ਹੋਇਆ "All and pending applications are returned."
ਜਿਨ੍ਹਾਂ ਨੇ ਇੱਥੇ PNP ਵਿੱਚ ਫਾਈਲਾਂ ਪਾਈਆਂ ਸੀ ਤੇ ਉਹ ਸਰਕਾਰ ਨੇ ਰਿਜੈਕਟ ਕਰ ਦਿੱਤੀਆਂ।
ਤੁਸੀਂ ਲਾਅ ਪਾਸ ਕੀਤਾ, ਲੱਗਣਾ ਚਾਹੀਦਾ ਸੀ ਆਉਣ ਵਾਲੇ ਬੰਦਿਆਂ ਤੇ, ਤੁਸੀਂ ਲਾ ਸਾਡੇ ਤੇ ਦਿੱਤਾ।
ਹਾਂਜੀ।
ਵੀ ਸਾਡਾ ਸਾਰਿਆਂ ਦਾ ਉਹ ਟਾਈਮ ਵੀ ਇਹਨਾਂ ਨੇ ਖਾ ਲਿਆ।
ਅੱਛਾ ਜੀ।
120 ਦਿਨਾਂ ਤੋਂ 150 ਦਿਨਾਂ ਦੀ ਪ੍ਰੋਸੈਸਿੰਗ ਟਾਈਮ ਲੈ ਕੇ ਇਹਨਾਂ ਨੇ ਚੱਕ ਕੇ ਮਾਰੀ 2-2 ਸਾਲਾਂ ਤੇ। ਮੈਨੂੰ ਨਹੀਂ ਪਤਾ ਕੌਣ ਫਰਾਡ ਆ ਕੌਣ ਨਹੀਂ, ਮੈਂ ਉਹਨਾਂ ਚੱਕਰਾਂ 'ਚ ਨਹੀਂ ਪੈਂਦਾ, ਮੈਂ ਉਹਨਾਂ ਮੁੱਦਿਆਂ 'ਚ ਨਹੀਂ ਪੈਣਾ ਚਾਹੁੰਦਾ। ਜੇ ਸਾਨੂੰ ਲੱਗਦਾ ਵੀ ਤੁਹਾਡੀ ਫਾਈਲ ਕਿਤੇ ਜੈਨੂਇਨ ਨਹੀਂ ਗੀ ਜਾਂ ਸਾਨੂੰ ਲੱਗਦਾ ਵੀ ਤੁਹਾਡੀ ਚੀਜ਼ ਕੋਈ ਜੈਨੂਇਨ ਨਹੀਂ ਗੀ, ਅਸੀਂ ਮੋੜ ਸਕਦੇ ਹਾਂ।
ਜੀ।
ਸਾਡੀਆਂ ਸਾਰੀਆਂ ਦੀਆਂ ਫਾਈਲਾਂ ਮੋੜਤੀਆਂ। ਹੁਣ ਇਹ ਕਹਿੰਦੇ ਆ 2680 ਫਾਈਲਾਂ ਮੋੜੀਆਂ। ਇਹ ਠੰਡ 'ਚ ਤਾਰ ਪਾਉਂਦੇ ਸੀ, ਕੁਛ ਕਰਦੇ ਸੀ, ਇੰਨੀ ਠੰਡ 'ਚ -16 16 'ਚ ਵੀ ਕੰਮ ਕੀਤਾ। ਹਰੇਕ ਬੰਦਾ ਆਹੀ ਸਵਾਲ ਕਹਿੰਦਾ ਵੀ ਭਾਈ ਤੁਸੀਂ ਗੰਦ ਪਾਉਂਦੇ ਹੋ ਇੱਥੇ, ਤੁਸੀਂ ਤਾਂ ਲਿਖ ਕੇ ਆਏ, ਤੁਸੀਂ ਵਾਪਸ ਜਾਓ।
ਮੈਂ ਤਾਂ ਇੱਕ ਗੱਲ ਇਹ ਕਰਦਾ ਵੀ ਸਰਕਾਰ ਕੋਲ ਇੰਨਾ ਡਾਟਾ ਵਾ, ਸਰਕਾਰ ਕੋਲ ਇੰਨੀ AI ਆ, ਜੇ ਉਹ ਇਹ ਮਤਲਬ ਕਿ ਲੱਭ ਸਕਦੀ ਆ ਵੀ ਕਿਹੜਾ ਫਰਾਡ ਆ ਕਿਹੜਾ ਨਹੀਂ ਫਰਾਡ, ਉਹਨਾਂ ਨੂੰ ਇਹ ਵੀ ਲੱਭ ਸਕਦੇ ਵੀ ਕਿਹੜੇ ਬੰਦੇ ਨੇ ਜੈਨੂਅਨ ਕਾਗਜ਼ ਪੱਤਰ ਲਾਏ ਨੇ, ਜਿਨ੍ਹਾਂ ਨੇ ਕਿਸੇ ਦੀ ਮਿਹਨਤ ਖਾਣੀ ਹੈ, ਜਿਨ੍ਹਾਂ ਨੇ ਆਪਾਂ ਕਹਿ ਸਕਦੇ ਹਾਂ ਪੇਰੋਲ ਚਲਾ ਲੈਂਦੇ ਨੇ, ਜਿਨ੍ਹਾਂ ਨੇ ਹੁਣ ਤੱਕ ਫੇਕ ਕੰਮ ਕੀਤਾ, ਉਹਨਾਂ ਨੂੰ ਕੋਈ ਅਸਰ ਨਹੀਂ। ਅਸਲੀ ਜਿਹੜਾ ਫਰਕ ਪੈ ਰਿਹਾ ਉਹ ਜੈਨੂਅਨ ਬੰਦੇ ਨੂੰ ਪੈ ਰਿਹਾ।
ਹਰੇਕ ਵਾਰੀ ਧੱਕਾ ਹੀ ਸਾਡੇ ਨਾਲ ਹੁੰਦਾ। ਸਾਡੀ ਜਿਹੜੀ ਮੰਗ ਆ ਉਹ ਕੋਈ ਨਜਾਇਜ਼ ਮੰਗ ਨਹੀਂ
ਤੁਹਾਨੂੰ ਐਕਚੁਅਲ ਲੱਗਦਾ ਕੀ ਹੈ ਵੀ ਇਹ ਐਕਚੁਅਲ 'ਚ ਮਸਲਾ ਹੈ ਕੀ ਹੈ, ਵੀ ਕਿਉਂ ਕਰ ਰਹੇ ਨੇ ਇਦਾਂ ਇਹ? ਹਾਂਜੀ।
ਵੀ ਡੇਵਿਡ ਪਚੀਨੀ ਨੂੰ ਰਿਮੂਵ ਕੀਤਾ ਜਾਵੇ। ਕਿਉਂ ਭਾਈ? ਉਹ ਬੰਦੇ ਨੇ ਅਰਾਊਂਡ 10 15 20 ਮਿਲੀਅਨ, ਪਤਾ ਨਹੀਂ ਕਿੰਨਾ ਕੁ ਉਹਨੇ ਖਾਧਾ ਵਾ। ਉਹ ਸਕਿੱਲ ਟ੍ਰੇਡ ਵਾਲਾ ਫੰਡ ਸੀਗਾ ਵੀਰੇ, ਉਹਦੇ ਕੰਬਲ ਥੱਲੇ ਦੱਬਣ ਨਾਲੋਂ ਇਹਨਾਂ ਨੇ ਹੋਰ ਮੁੱਦਾ ਚੱਕ।
ਹੂੰ ਹੂੰ
2022, 2023, 2024 ਦੇ ਵਿੱਚ ਬਹੁਤ ਫਰਾਡ ਹੋਇਆ। ਆਡੀਟਰ ਆਪ ਆਪ ਦੱਸ ਰਹੇ ਕਿ ਹਿਸਾਬ ਦੀ ਆਡੀਟਰ ਜਨਰਲ ਵੀ ਉਹ ਦਿਖਾ ਰਿਹਾ ਵੀ ਭਾਈ ਤੁਹਾਡੇ ਘੁਟਾਲੇ ਕਿੰਨੇ ਚੱਲਦੇ ਪਏ ਆ, ਤੁਸੀਂ ਇਹਨਾਂ ਦੇ ਉਹਦੇ ਕਹਿਣਾ ਉਹ ਨੱਥ ਪਾਓ।
ਹੂੰ
ਹੁਣ ਜਦੋਂ ਆਪਾਂ ਧਰਨਿਆਂ ਦੀ ਗੱਲ ਕਰੀਏ, ਉੱਥੇ ਪਹੁੰਚਦਾ ਸਿਰਫ 80 ਕੁ ਬੰਦਾ। ਇਹ ਚੱਕਰ ਕਿਉਂ?
ਹੂੰ
ਕਿਉਂ ਭਾਈ ਆਪਾਂ ਨੂੰ ਸ਼ਰਮ ਨਹੀਂ ਆ ਰਹੀ ਵੀ ਆਪਾਂ ਬਾਹਰ ਨਿਕਲੀਏ, ਆਪਦੇ ਹੱਕਾਂ ਲਈ ਨਿਕਲੀਏ? ਜਿੱਦਣ ਧਰਨਾ ਨਿਬੜ ਗਿਆ, ਆਪਦਾ ਜੁੱਲੀ ਬਿਸਤਰਾ ਚੱਕ ਕੇ ਅਸੀਂ ਤਾਂ ਆਪਦੇ ਘਰੋਂ ਘਰੀ ਹੋ ਜਾਣਾ।
ਬਿਲਕੁਲ।
ਠੀਕ ਆ, ਹੁਣ ਕਈ ਕਹਿ ਦਿੰਦੇ ਆ ਵੀ ਭਾਈ ਤੇਰਾ ਸਾਡੇ ਨਾਲ ਵੈਰ ਆ, ਤੂੰ ਐਂ ਕਰਦਾ, ਤੂੰ ਇਉਂ ਕਰਦਾ। ਸਾਡਾ ਕਿਸੇ ਨਾਲ ਕੋਈ ਵੈਰ ਨਹੀਂ।
ਕੋਈ ਸਪੋਰਟ ਮਿਲੀ ਅੱਜ ਤੱਕ, ਮਤਲਬ ਕਿਸੇ, ਜੇ ਆਪਾਂ ਕਹਿ ਸਕਦੇ ਆ ਵੀ ਕੋਈ ਸਿੰਗਰ ਵਗੈਰਾ ਹੋਵੇ?
ਅੱਜ ਸਾਡੇ ਨਾਲ ਬਾਈ ਜੀ ਅਰਸ਼ਦੀਪ ਜੁੜੇ ਨੇ, ਇਹ ਦੱਸਣਗੇ ਕੈਨੇਡਾ ਦੇ ਹਾਲਾਤਾਂ ਬਾਰੇ ਤੇ ਉਹਨਾਂ ਤੇ ਜੋ ਬੀਤ ਰਹੀ ਆ, ਉਹਨਾਂ ਵਰਗੇ ਹੋਰ ਵੀ ਜਿਹੜੇ ਜਿੰਨੇ ਵੀ ਸਟੂਡੈਂਟਸ ਇੱਥੇ ਰਹਿ ਰਹੇ ਨੇ, ਜਿਨ੍ਹਾਂ ਨੇ ਇੱਥੇ PNP ਵਿੱਚ ਫਾਈਲਾਂ ਪਾਈਆਂ ਸੀ ਤੇ ਉਹ ਸਰਕਾਰ ਨੇ ਰਿਜੈਕਟ ਕਰ ਦਿੱਤੀਆਂ, ਅੱਜ ਇਹਨਾਂ ਦਾ ਕੀ ਸਟੇਟਸ ਹੈ, ਇਹ ਕੀ ਕਰ ਰਹੇ ਨੇ, ਕਿੱਥੇ ਕਿੱਥੇ ਧਰਨੇ ਲੱਗ ਰਹੇ ਨੇ ਕੈਨੇਡਾ ਦੇ ਵਿੱਚ, ਅੱਜ ਇਹ ਵਿਸਤਾਰ ਨਾਲ ਦੱਸਣਗੇ। ਬਾਈ ਜੀ, ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਵੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਬਾਈ ਜੀ, ਪਹਿਲਾਂ ਤਾਂ ਨਾ ਮਤਲਬ ਕਿ ਸਾਰਾ ਮੁੱਦਾ ਸਮਝਾ ਦਿਓ ਵੀ ਕੀ ਕਿਵੇਂ ਸੀ, ਪਹਿਲਾਂ ਸਰਕਾਰ ਨੇ ਕੀ ਕਿਹਾ ਸੀਗਾ ਆਪਾਂ ਨੂੰ ਵੀ ਤੁਸੀਂ ਕਿੰਨੇ ਸਾਲ ਦਾ ਪ੍ਰੋਗਰਾਮ ਕਰ ਲਓ ਤੇ ਇੰਨੇ ਸਾਲ ਬਾਅਦ ਤੁਹਾਨੂੰ ਅਸੀਂ ਜਾਂ ਇੰਨੇ ਟਾਈਮ ਬਾਅਦ PR ਤੁਹਾਨੂੰ ਕਰ ਦਾਂਗੇ, ਤੇ ਅੱਜ ਸਰਕਾਰ ਕੀ ਕਹਿ ਰਹੀ ਹੈ?
ਠੀਕ ਹੈ ਜੀ। ਹਾਂਜੀ। ਸੋ ਵੀਰੇ, ਆਪਾਂ ਜਿਵੇਂ ਸਾਰਿਆਂ ਨੂੰ ਪਤਾ, ਆਪਾਂ ਸਟੱਡੀ ਕਰਨ ਆਉਂਦੇ ਹਾਂ, ਸਟੱਡੀ ਤੋਂ ਬਾਅਦ ਆਪਾਂ 2 ਸਾਲ ਸਟੱਡੀ ਕਰਦੇ, ਆਪਾਂ ਨੂੰ 3 ਸਾਲ ਦਾ ਵਰਕ ਪਰਮਿਟ ਮਿਲਦਾ।
ਜੀ ਬਿਲਕੁਲ ਜੀ,
3 ਸਾਲ ਦੇ ਵਰਕ ਪਰਮਿਟ ਦੇ ਵਿੱਚ ਆਪਣੇ ਕੋਲੇ ਆਪਸ਼ਨਾਂ ਹੁੰਦੀਆਂ, ਆਪਾਂ ਕਿਤੇ ਮੂਵ ਕਰ ਜਾਈਏ ਜਾਂ ਜਿਹੜੀ ਵੀ ਆਪਾਂ ਪ੍ਰੋਵਿੰਸ 'ਚ ਹੈਗੇ ਉਹਦੀ PNP ਲਾ ਦਈਏ।
ਬਿਲਕੁਲ ਜੀ,
ਤੇ ਉਹੀ ਸੀ ਸਾਡੇ ਨਾਲ ਹੋਈ ਸੀਗੀ।
ਜੀ
ਅਸੀਂ ਵੀ ਸਾਰਿਆਂ ਨੇ ਸਟੱਡੀ ਵਗੈਰਾ ਕੀਤੀ, ਵਰਕ ਪਰਮਿਟ ਆ ਗਏ ਸਾਡੇ ਸਾਰਿਆਂ ਨੇ, ਅਸੀਂ ਸਾਰਿਆਂ ਨੇ ਸਕਿੱਲ ਟ੍ਰੇਡ 'ਚ ਆਪਦਾ ਕੰਮ ਕਰਨਾ ਸ਼ੁਰੂ ਕਰਤਾ, ਕਿਉਂਕਿ ਅੰਟਾਰੀਓ ਸਕਿੱਲ ਟ੍ਰੇਡ ਨੂੰ ਪ੍ਰਾਇਓਰਟੀ ਦਿੰਦਾ।
ਬਿਲਕੁਲ ਜੀ, ਹਾਂਜੀ
ਠੀਕ ਹੈ, ਕਿਉਂਕਿ ਅੰਟਾਰੀਓ ਨੂੰ ਸਕਿੱਲ ਟ੍ਰੇਡ ਦੀ ਸ਼ਾਰਟੇਜ ਚੱਲ ਰਹੀ ਆ। ਇਹ ਆਪਾਂ ਸਾਰਿਆਂ ਨੂੰ ਪਤਾ, ਚਾਹੇ ਜਿਹਦੀ ਮਰਜ਼ੀ ਰਿਪੋਰਟ ਚੱਕ ਕੇ ਦੇਖ ਲਓ, ਅੰਟਾਰੀਓ 'ਚ ਸਾਰੇ ਟਾਈਪ ਦੇ ਸਕਿੱਲਾਂ ਦੀ ਸ਼ਾਰਟੇਜ ਆ।
ਹਾਂਜੀ, ਸ਼ਾਰਟੇਜ ਹੈ ਜੀ।
ਠੀਕ ਹੈ ਜੀ। ਸੋ ਉਦੋਂ ਇਹਨਾਂ ਚੀਜ਼ਾਂ ਨੂੰ ਪ੍ਰਾਇਓਰਟੀ ਸੀਗੀ। ਅਸੀਂ ਅੰਟਾਰੀਓ ਸਕਿੱਲ ਟ੍ਰੇਡ ਕਰਕੇ ਇੱਕ ਸਟਰੀਮ ਸੀਗੀ OINP ਦੀ।
ਓਕੇ ਜੀ,
ਠੀਕ ਹੈ ਜੀ। OINP ਹੈਗਾ ਅੰਟਾਰੀਓ ਇਮੀਗ੍ਰੇਸ਼ਨ ਨੋਮੀਨੀ ਪ੍ਰੋਗਰਾਮ। ਠੀਕ ਹੈ ਜੀ।
ਓਕੇ ਜੀ, ਠੀਕ ਹੈ,
ਸੋ ਇਹਦੀ ਸਟਰੀਮ ਸੀ ਸਕਿੱਲ ਟ੍ਰੇਡ। ਇਹਦੀਆਂ ਹੋਰ ਵੀ ਵੱਖ-ਵੱਖ ਸਟਰੀਮਾਂ ਨੇ, ਪਰ ਆਪਾਂ ਜਿਹੜੀ ਮੇਨ ਗੱਲ ਕਰਨੀ ਉਹ ਹੈਗੀ ਸਕਿੱਲ ਟ੍ਰੇਡ ਦੀ।
ਹਾਂਜੀ ਜੀ
ਸੋ ਆਪਾਂ ਸਕਿੱਲ ਟ੍ਰੇਡ 'ਚ ਲਾਈ ਫਾਈਲ ਜੀ, ਸਾਰਾ ਕੁਛ ਕੀਤਾ।
ਜੀ,
ਸਕਿੱਲ ਟ੍ਰੇਡ ਦਾ ਹੁਣ ਜਦੋਂ ਆਪਾਂ ਫਾਈਲ ਲਾਉਂਦੇ ਆ, ਉਹਦਾ ਮੇਨ ਪ੍ਰੋਸੈਸਿੰਗ ਟਾਈਮ ਹੁੰਦਾ 120 ਤੋਂ 150 ਦਿਨਾਂ ਦਾ।
ਹਾਂਜੀ, ਠੀਕ ਹੈ ਜੀ,
ਠੀਕ ਹੈ ਜੀ। ਜੋ ਲਗਭਗ ਬਣਦੇ ਆ 3 ਤੋਂ 4.5, 4.5 ਮਹੀਨੇ ਬਣ ਜਾਂਦੇ ਆ ਸਾਰਾ ਕੁਝ ਲੈ ਦੇ ਕੇ।
ਜੀ ਜੀ ਜੀ,
ਠੀਕ ਹੈ ਜੀ। ਤੋ ਹੁਣ ਚੱਕਰ ਆਏ ਆ ਵੀਰੇ ਵੀ ਸਾਡਾ ਸਾਰਿਆਂ ਦਾ ਉਹ ਟਾਈਮ ਵੀ ਇਹਨਾਂ ਨੇ ਖਾ ਲਿਆ।
ਅੱਛਾ ਜੀ,
120 ਦਿਨਾਂ ਤੋਂ 150 ਦਿਨਾਂ ਦੀ ਪ੍ਰੋਸੈਸਿੰਗ ਟਾਈਮ ਲੈ ਕੇ ਇਹਨਾਂ ਨੇ ਚੱਕ ਕੇ ਮਾਰੀ 2-2 ਸਾਲਾਂ ਤੇ। ਹੁਣ ਸਾਡੇ ਨਾਲ ਕਈ ਐਸੇ ਬਾਈ ਹੋਣੀ ਨੇ ਜਿਹੜੇ 2-2 ਸਾਲਾਂ ਤੋਂ ਵੇਟ ਕਰ ਰਹੇ ਨੇ, ਜਿਨ੍ਹਾਂ ਦੇ ਡਰਾਅ ਆਏ ਹੋਏ ਸੀਗੇ ਜਨਵਰੀ ਜਨਵਰੀਆਂ ਦੇ, ਉਹ ਤੱਕ ਵੇਟ ਕਰ ਰਹੇ ਨੇ।
ਓਕੇ ਜੀ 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 ਜੀ,
ਤੇ ਵੇਟ ਕਰਦੇ ਹੋਏ ਸਾਨੂੰ ਸੀਗਾ ਚੱਲ ਭਾਈ ਇਹ ਸਾਨੂੰ ਡਿਲੇ ਕਰ ਸਕਦੇ ਪਰ ਡਿਨਾਈ ਨਹੀਂ ਕਰ ਸਕਦੇ, ਕਿਉਂਕਿ ਅਸੀਂ ਕੁਝ ਗਲਤ ਨਹੀਂ ਸੀ ਕੀਤਾ।
ਓਕੇ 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 ਜੀ,
ਸਾਡਾ ਸਾਰਾ ਕੁਝ ਇੱਕ ਨੰਬਰ 'ਚ ਸੀਗਾ, ਸਾਰਿਆਂ ਨੇ ਵੱਡੀਆਂ ਵੱਡੀਆਂ ਕੰਪਨੀਆਂ 'ਚ ਕੰਮ ਕੀਤਾ, ਸਾਰਿਆਂ ਦਾ ਐਕਸਪੀਰੀਅੰਸ ਜੈਨੂਇਨ ਸੀਗਾ।
ਬਿਲਕੁਲ ਬਿਲਕੁਲ ਬਿਲਕੁਲ
ਮੈਂ ਆਪ ਖੁਦ ਬੈਲ 'ਚ ਕੰਮ ਕੀਤਾ, ਬਥੇਰਿਆਂ ਦੇ ਨੈੱਟ ਲਾਏ ਨੇ, ਅੱਧੀ ਜਨਤਾ ਇੱਧਰ ਉਹਨਾਂ ਦੇ ਨੈੱਟ ਯੂਜ਼ ਕਰਦੀ ਹੈ, ਵਾਈਫਾਈ ਯੂਜ਼ ਕਰਦੀ ਹੈ, ਸਿਮ ਯੂਜ਼ ਕਰਦੀ ਆ।
ਬਿਲਕੁਲ ਜੀ, ਬਿਲਕੁਲ
ਠੀਕ ਹੈ ਜੀ।
ਜੀ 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 ਜੀ, ਠੀਕ ਹੈ ਜੀ,
ਅੱਜ ਮੈਂ ਉਹ 'ਚ ਕੰਮ ਕੀਤਾ। ਸੋ ਇਹਨਾਂ ਨੇ ਸਾਨੂੰ ਡਰਾਜ਼ ਵਗੈਰਾ ਦਿੱਤੇ ਤੇ ਵੇਟ ਕਰਾਇਆ, ਵੇਟ ਕਰਾਇਆ, ਅਸੀਂ ਵੇਟ ਕਰਦੇ ਰਹੇ ਵੀ ਸਾਨੂੰ ਸੀ ਜੈਨੂਇਨ ਹੈਗੇ ਆ ਬੰਦੇ, ਕੋਈ ਚੱਕਰ ਹੀ ਨਹੀਂ।
ਹਾਂਜੀ ਜੀ ਜੀ ਜੀ,
ਹੁਣ ਜਿਹੜਾ ਤਾਂ ਸੀਗਾ ਜੀ ਇਹਨਾਂ ਟਾਈਮਾਂ 'ਚ ਫਰਾਡ, ਉਹਨੇ ਤਾਂ ਆਪਦਾ ਹੀਲਾ ਵਸੀਲਾ ਪਹਿਲਾਂ ਹੀ ਕਰ ਲਿਆ।
ਕਰ ਲਿਆ ਜੀ,
ਠੀਕ ਹੈ ਜੀ। ਮੈਨੂੰ ਨਹੀਂ ਪਤਾ ਕੌਣ ਫਰਾਡ ਆ ਕੌਣ ਨਹੀਂ, ਮੈਂ ਉਹਨਾਂ ਚੱਕਰਾਂ 'ਚ ਨਹੀਂ ਪੈਂਦਾ, ਮੈਂ ਉਹਨਾਂ ਮੁੱਦਿਆਂ 'ਚ ਨਹੀਂ ਪੈਣਾ ਚਾਹੁੰਦਾ।
ਬਿਲਕੁਲ ਜੀ,
ਉਹ ਬੰਦਾ ਆਪ ਜਾਣਦਾ, ਉਹਦਾ ਵਕੀਲ ਜਾਣਦਾ, ਚੱਲ ਜਿਹੜੇ ਬੰਦੇ ਜਾਣਦੇ ਉਹ ਆਪ ਜਾਣਦੇ ਆ, ਉਹ ਜਾਣਦੇ ਆ, ਬਾਬਾ ਜਾਣਦਾ, ਆਪਾਂ ਉਹਨਾਂ ਚੀਜ਼ਾਂ 'ਚ ਨਹੀਂ ਪੈਂਦੇ।
ਬਿਲਕੁਲ ਬਿਲਕੁਲ ਜੀ
ਹੁਣ 14 ਨਵੰਬਰ ਨੂੰ, ਆਹ 14 ਨਵੰਬਰ ਜਿਹੜੀ ਬੀਤੀ ਆ, ਇਹਨਾਂ ਨੇ ਸਾਨੂੰ ਪਹਿਲਾਂ ਤਾਂ ਇਦੋਂ ਪਹਿਲਾਂ ਸੱਚ ਜਿਹੜੀ ਮੇਨ ਗੱਲ ਆ, ਇਹਨਾਂ ਨੇ ਇੱਕ ਕੀ ਕਹਿੰਦੇ, ਬਿੱਲ ਪਾਸ ਕੀਤਾ ਪਾਰਲੀਮੈਂਟ 'ਚ, ਜਿਹਦੇ ਦੌਰਾਨ ਸੀਗਾ ਵੀ ਅਸੀਂ ਫਾਈਲਾਂ ਮੋੜ ਸਕਦੇ ਆ ਜੇ ਸਾਨੂੰ ਲੱਗਦਾ ਵੀ ਤੁਹਾਡੀ ਫਾਈਲ ਕਿਤੇ ਜੈਨੂਇਨ ਨਹੀਂ ਗੀ ਜਾਂ ਸਾਨੂੰ ਲੱਗਦਾ ਵੀ ਤੁਹਾਡੀ ਚੀਜ਼ ਕੋਈ ਜੈਨੂਇਨ ਨਹੀਂ ਗੀ, ਅਸੀਂ ਮੋੜ ਸਕਦੇ ਆ।
ਜੀ, ਹਾਂਜੀ, ਠੀਕ ਹੈ ਜੀ। ਜੀ। ਬਿਲਕੁਲ ਜੀ।
ਠੀਕ ਹੈ ਜੀ, ਓਕੇ, ਬਿੱਲ ਪਾਸ ਹੋ ਗਿਆ। ਹੁਣ ਬਿੱਲ ਜਦੋਂ ਕੋਈ ਨਵਾਂ ਲਾਅ ਪਾਸ ਹੁੰਦਾ ਜੀ, ਉਹ ਜਿਹੜਾ ਆਉਣ ਵਾਲੇ ਐਪਲੀਕੈਂਟਸ ਆ ਉਹਨਾਂ ਤੇ ਲਾਗੂ ਹੁੰਦਾ।
ਹਾਂਜੀ। ਹਾਂਜੀ।
ਇਹ ਕਾਮਨ ਸੈਂਸ ਆ।
ਜੀ ਜੀ ਜੀ।
ਲਾਅ ਹਮੇਸ਼ਾ ਇਹੀ ਕਹਿੰਦਾ ਵੀ ਜਦੋਂ ਤੋਂ ਉਹ ਬਣਦਾ, ਉਦੋਂ ਬਾਅਦ ਤੋਂ ਇੰਪਲੀਮੈਂਟ ਹੁੰਦਾ।
ਬਿਲਕੁਲ।
ਇਹਨਾਂ ਨੇ ਲਾਅ ਪਾਸ ਕੀਤਾ, ਚੱਲ ਮੈਜੋਰਿਟੀ ਨਾਲ ਪਾਸ ਹੋ ਗਿਆ, ਸਹੀ ਵੀ ਸੀਗਾ ਭਾਈ, ਫਰਾਡ ਵੱਧਦਾ ਜਾ ਰਿਹਾ ਚੀਜ਼ਾਂ 'ਚ, ਉਹਨੂੰ ਕੰਟਰੋਲ ਕਰਨ ਦਾ ਇਹਨਾਂ ਦਾ ਤਰੀਕਾ ਸੀਗਾ।
ਜੀ। ਬਿਲਕੁਲ।
ਇਹਨਾਂ ਨੇ 14 ਨਵੰਬਰ ਨੂੰ ਉਹੀ ਲਾਅ ਚੱਕ ਕੇ ਸਾਡੇ ਤੇ ਇੰਪਲੀਮੈਂਟ ਕਰਤਾ।
ਓਕੇ।
ਸਾਡੀਆਂ ਸਾਰੀਆਂ ਦੀਆਂ ਫਾਈਲਾਂ ਮੋੜਤੀਆਂ। ਹੁਣ ਇਹ ਕਹਿੰਦੇ ਆ 2680 ਫਾਈਲਾਂ ਮੋੜੀਆਂ।
ਜੀ।
ਠੀਕ ਹੈ ਜੀ, ਅਫੀਸ਼ੀਅਲੀ ਇਹਨਾਂ ਨੇ ਕੋਈ ਡੇਟਾ ਨਹੀਂ ਅਨਾਉਂਸ ਕੀਤਾ ਵੀ ਕਿੰਨੀਆਂ ਫਾਈਲਾਂ ਮੋੜੀਆਂ। FOIਆਂ ਪਾਈਆਂ ਸੀ ਸਾਰਿਆਂ ਨੇ ਵੀ ਕੀ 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 ਡੇਟਾ ਵਾ, ਕਿਹੜੇ ਕਿਹੜੇ ਸਟਰੀਮ ਦੀ ਮੋੜੀ ਆ, ਕੋਈ ਜਵਾਬ ਨਹੀਂ ਆ ਰਿਹਾ। ਹੁਣ ਜਦ ਕਿ FOI ਹੁੰਦੀ ਹੈ ਫਰੀਡਮ ਆਫ ਇਨਫੋਰਮੇਸ਼ਨ, ਤੇ ਇਹਦਾ ਜਵਾਬ ਦੇਣਾ ਸਰਕਾਰ ਦਾ ਹੱਕ ਬਣਦਾ।
ਜੀ। ਜੀ।
ਸਰਕਾਰ ਉਹਦਾ ਵੀ ਜਵਾਬ ਨਹੀਂ ਦੇ ਰਹੀ, ਉਹ ਵੀ ਇਨਫੋਰਮੇਸ਼ਨ ਵਿਥਹੋਲਡ ਕੀਤੀ ਜਾ ਰਹੀ ਹੈ ਸਾਡੇ ਤੋਂ।
ਬਿਲਕੁਲ ਜੀ।
ਹੁਣ 14 ਨਵੰਬਰ ਨੇ ਇਹਨਾਂ ਨੇ ਫਾਈਲਾਂ ਮੋੜਤੀਆਂ।
ਹਾਂਜੀ।
ਸਾਨੂੰ ਰੀਜ਼ਨ ਦਿੱਤਾ ਗਿਆ ਵੀ ਇਹ ਸਟਰੀਮ 'ਚ ਬਹੁਤ ਜ਼ਿਆਦਾ ਮਿਸਕੰਡਕਟ ਹੋ ਰਿਹਾ ਵਾ, ਤੁਸੀਂ ਫਰਾਡ ਹੋ।
ਜੀ।
ਸਾਡਾ ਮੇਨ ਮੁੱਦਾ, ਸਾਨੂੰ ਆਹ ਕਹਿ ਕੇ ਮੋੜਤਾ ਵੀ ਤੁਸੀਂ ਫਰਾਡ ਹੋ ਤੇ ਅਸੀਂ ਇਹ ਸਟਰੀਮ ਸਸਪੈਂਡ ਕਰ ਰਹੇ ਹਾਂ।
ਓਕੇ।
ਸਾਨੂੰ ਕਿਹਾ ਤੁਸੀਂ ਹੋਰ ਸਟਰੀਮਾਂ 'ਚ ਫਾਈਲਾਂ ਲਾ ਦਿਓ। ਹੁਣ ਤੁਸੀਂ ਵੀਰੇ ਮੈਨੂੰ ਇੱਕ ਗੱਲ ਦੱਸੋ, ਆਪਾਂ ਸਾਰੇ ਇੰਨੇ ਸਿਆਣੇ, ਜਿਹੜੇ ਬੰਦੇ ਨੇ ਇੱਕ ਸਟਰੀਮ 'ਚ ਫਰਾਡ ਕੀਤਾ ਉਹ ਦੂਜੀ 'ਚ ਕਰੂਗਾ ਨਹੀਂ?
ਹੂੰ।
ਤੇ ਜਿਹੜਾ ਬੰਦਾ ਜੈਨੂਇਨ ਸੀਗਾ, ਜਿਹੜਾ ਬੰਦਾ ਇਹਨਾਂ ਦੀ ਵੇਟ ਕਰਦਾ ਰਹਿ ਗਿਆ ਤੇ ਉਹ ਐਟ the and ਆ ਕੇ ਉਹ ਰਗੜਿਆ ਗਿਆ, ਤੇ ਤੁਸੀਂ ਉਹਨੂੰ ਕਰਦੇ ਪਏ ਹੋ ਵੀ ਭਾਈ ਤੂੰ ਹੁਣ ਆਹ ਚੀਜ਼ ਕਰ, ਤੂੰ ਹੁਣ ਫਰਾਡ ਕਰਨ ਤੇ ਮਜਬੂਰ ਕਰ।
ਬਿਲਕੁਲ ਜੀ।
ਤੁਸੀਂ ਉਹਨਾਂ ਬੰਦਿਆਂ ਨੂੰ ਫਰਾਡ ਕਰਨ ਤੇ ਮਜਬੂਰ ਕਰ ਰਹੇ ਹੋ ਵੀ ਭਾਈ ਤੁਸੀਂ ਹੁਣ ਤੁਹਾਡੇ ਕੋਲ ਹੁਣ ਸਾਰੇ ਯਾਰ ਜਿੰਨੇ ਆਪਣੇ ਨਾਲ ਹੈਗੇ ਆ ਇਸ ਵੇਲੇ, ਜਿਹੜੇ ਅੰਟਾਰੀਓ ਅਸੈਂਬਲੀ ਦੇ ਮੂਹਰੇ ਮੂਹਰੇ ਵੀ ਖੜੇ ਆ, ਚਾਹੇ OINP ਦੇ ਆਫਿਸ ਮੂਹਰੇ ਖੜੇ ਆ, ਵੀਰੇ ਇੰਨੀ ਠੰਡ ਹੋਈ ਪਈ, ਆਪਾਂ ਸਾਰਿਆਂ ਨੂੰ ਪਤਾ ਅੱਜ ਫਰੀਜ਼ਿੰਗ ਰੇਨ ਵੀ ਪੈਣੀ ਹੈ, ਤਾਂ ਵੀ ਆਪਣੇ ਸਾਰੇ ਵੀਰ ਭੈਣ ਹੋਣੀ ਉੱਥੇ ਖੜੇ ਨੇ।
ਹਾਂਜੀ। ਜੀ।
ਠੀਕ ਹੈ ਜੀ, ਸਾਰੇ ਫਰਾਡ ਲੱਗਦੇ ਨੇ ਯਾਰ।
ਬਿਲਕੁਲ ਜੀ।
ਕਿਹੜਾ ਇੰਨੀ ਠੰਡ 'ਚ ਫਰਾਡ ਲਈ ਖੜੂਗਾ ਯਾਰ?
ਹੂੰ। ਬਿਲਕੁਲ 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 ਜੀ।
ਕਿਹਨੂੰ ਕਿਹਨੂੰ ਯਾਰ ਇਹਨਾਂ ਚੀਜ਼ਾਂ 'ਚ ਆਪਦੇ ਦਿਨ ਤਿਉਹਾਰ ਨਹੀਂ ਪਿਆਰੇ? ਸਾਡਾ ਨਵਾਂ ਸਾਲ ਲੰਘ ਕੇ ਗਿਆ, ਅਸੀਂ ਉਹ ਸਾਰਾ ਈਮੇਲ ਕੈਂਪੇਨਾਂ ਤੇ ਗੁਜ਼ਾਰਿਆ।
ਬਿਲਕੁਲ ਬਿਲਕੁਲ ਜੀ।
ਸਾਡੀ ਕ੍ਰਿਸਮਸ ਅਸੈਂਬਲੀ ਦੇ ਮੂਹਰੇ ਲੰਘੀ ਆ, ਜਦ ਕਿ ਆਪਣਾ ਤਿਉਹਾਰ ਨਹੀਂ।
ਹੂੰ। ਹੂੰ।
ਠੀਕ ਆ, ਪਰ ਮੈਂ ਫਿਰ ਵੀ ਕਹਿੰਦਾ ਸਾਡੇ ਦਿਨ ਤਿਉਹਾਰ ਨਹੀਂ, ਸਾਰੇ ਬੰਦੇ ਆਪਦੇ ਆਪਦੇ ਦਿਨ ਤਿਉਹਾਰ ਮਨਾਉਣ ਤੇ ਬਿਜ਼ੀ ਨੇ।
ਹੂੰ।
ਠੀਕ ਆ, ਫਾਈਨ, ਉਹ ਉਹਨਾਂ ਦੀ ਪਰਸਨਲ ਚੋਇਸ ਆ, ਪਰ ਅਸੀਂ ਕਿੱਧਰ ਜਾਈਏ? ਸਾਡੀ ਕੋਈ ਬਾਂਹ ਨਹੀਂ ਫੜ ਰਿਹਾ ਐਟ the moment, ਅਸੀਂ ਸਾਰੇ ਰਗੜੇ ਗਏ ਆ। ਆਹ ਤਾਂ ਚੀਜ਼ਾਂ ਜਿਹੜੀਆਂ ਇਹਨਾਂ ਨੇ ਕਰੀਆਂ।
ਜੀ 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 ਜੀ।
ਹੁਣ 14 ਨਵੰਬਰ ਨੂੰ ਫਾਈਲਾਂ ਮੋੜਦੀਆਂ, ਕੋਈ ਕਹਿੰਦਾ 2680 ਫਾਈਲਾਂ, ਕੋਈ ਕਹਿੰਦਾ ਇੰਨੀਆਂ ਫਾਈਲਾਂ, ਕੋਈ ਕਹਿੰਦਾ ਇੰਨੀਆਂ ਫਾਈਲਾਂ।
ਜੀ ਜੀ।
ਠੀਕ ਆ, that's fine. ਇੱਧਰ ਵੀ ਗੱਲ ਮੁੱਕੀ। ਇਹਨਾਂ ਨੇ ਜਦੋਂ ਸਾਨੂੰ ਹੁਣ ਸਾਡਾ ਧਰਨਾ ਉਦੋਂ ਬਾਅਦ ਹੀ ਸ਼ੁਰੂ ਹੋ ਗਿਆ। ਸਾਡਾ ਧਰਨਾ 14 ਨਵੰਬਰ ਤੋਂ ਹੀ ਸ਼ੁਰੂ ਹੋ ਗਿਆ ਸੀਗਾ। ਠੀਕ ਹੈ ਜੀ, ਸਾਡਾ ਧਰਨਾ ਸ਼ੁਰੂ ਕਿਆ ਕਰਤਾ ਸੀ ਤੇ ਜਿਹੜਾ ਅਸੈਂਬਲੀ ਦੇ ਮੂਹਰੇ ਦੇਈ ਜਾਂਦੇ ਸੀ।
ਹਾਂਜੀ।
ਉਦੋਂ ਪਹਿਲਾਂ ਅੰਟਾਰੀਓ ਆਫਿਸ ਦੇ ਮੂਹਰੇ ਸੀ, ਫਿਰ ਵਿੱਚ ਦੇ ਅਸੀਂ ਅਸੈਂਬਲੀ ਮੂਹਰੇ ਜਾਣ ਲੱਗ ਗਏ।
ਠੀਕ ਹੈ ਜੀ।
ਠੀਕ ਹੈ ਜੀ, ਅਸੈਂਬਲੀ ਮੂਹਰੇ ਜਾਣ ਲੱਗ ਗਏ। ਹੁਣ ਸਾਨੂੰ ਦਸੰਬਰ ਦੇ ਵਿੱਚ, I guess 2 ਜਾਂ 3 ਦਸੰਬਰ ਨੂੰ ਸਾਨੂੰ ਆਹ ਪਤਾ ਲੱਗਦਾ ਵੀ ਭਾਈ ਜਿਹੜੀਆਂ ਦੂਜੀਆਂ ਨੈਸ਼ਨੈਲਿਟੀ ਵਾਲੇ ਬੰਦੇ ਸਾਨੂੰ ਆ ਕੇ ਕਹਿੰਦੇ ਆ ਭਾਈ ਸਾਡੀਆਂ ਤਾਂ ਫਾਈਲਾਂ ਪ੍ਰੋਸੈਸ ਹੋ ਰਹੀਆਂ।
ਓਕੇ।
ਜੇ ਤੁਸੀਂ ਅੱਜ ਵੀ ਅੰਟਾਰੀਓ ਦੀ ਵੈਬਸਾਈਟ ਖੋਲ੍ਹ ਕੇ ਦੇਖੋ ਤੇ ਉਹਦੇ ਵਿੱਚ 14 ਨਵੰਬਰ ਵਾਲੀ ਅਪਡੇਟ ਖੋਲ੍ਹ ਕੇ ਦੇਖੋ, ਉਹ 'ਚ ਲਿਖਿਆ ਹੋਇਆ "All and pending applications are returned."
ਜੀ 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 ਜੀ।
ਮਤਲਬ ਹੁੰਦਾ ਆਲ ਐਂਡ ਪੈਂਡਿੰਗ ਐਪਲੀਕੇਸ਼ਨਸ ਜਿੰਨੀਆਂ ਵੀ ਸਾਡੇ ਕੋਲੇ ਪਈਆਂ ਸੀ, ਚਾਹੇ ਉਹ ਪ੍ਰੋਸੈਸ 'ਚ ਸੀ, ਚਾਹੇ ਉਹ ਜਿਹਦੇ 'ਚ ਮਰਜ਼ੀ ਸੀਗੀਆਂ, ਅਸੀਂ ਰਿਟਰਨ ਕਰਤੀ।
ਜੀ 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 ਜੀ
ਮੇਰੀ ਆਪਦੀ ਖੁਦ ਫਾਈਲ ਪ੍ਰੋਸੈਸ 'ਚ ਪਈ ਸੀਗੀ, ਮੇਰੀ ਆਪਦੀ EMPLOYEE verification I guess ਦੋ ਵਾਰੀ ਹੋ ਚੁੱਕੀ ਹੈ ਮੇਰੀ, ਤਾਂ ਵੀ ਨਹੀਂ ਮੈਨੂੰ ਅਪਰੂਵਲ ਆਈ, ਤਾਂ ਵੀ ਮੇਰੀ ਫਾਈਲ ਮੋੜਤੀ ਗਈ।
ਜੀ।
ਹੁਣ ਉਹ ਜਿਹੜੇ ਬੰਦੇ ਸੀਗੇ, ਉਹ ਸੀਗੇ ਵੀਅਤਨਾਮ ਦੇ, ਠੀਕ ਹੈ ਜੀ।
ਓਕੇ।
ਤੇ ਇਹ ਧੱਕਾ ਕੀ ਸਾਡੇ ਨਾਲ ਹੋ ਰਿਹਾ ਵਾ ਵੀ ਜਿਨ੍ਹਾਂ ਪਿੱਛੇ ਨਾ ਪਿੱਛੇ ਸਿੰਘ ਕੌਰ ਲੱਗਦਾ, ਉਹਨਾਂ ਨੂੰ ਹੀ ਤੁਸੀਂ ਧੱਕਾ ਕਰਨਾ।
ਹੂੰ ਹੂੰ।
ਸਾਡੇ ਨਾਲ ਇੱਕ ਹਿਸਾਬ ਦਾ ਤਾਂ ਧੱਕਾ ਹੀ ਹੋਇਆ ਇਹ ਵੀ ਤੁਸੀਂ ਦੂਜੀ ਨੈਸ਼ਨੈਲਿਟੀ ਵਾਲਿਆਂ ਦੀਆਂ ਫਾਈਲਾਂ ਪ੍ਰੋਸੈਸ 'ਚ ਪਈਆਂ, ਉਹਨਾਂ ਦੀ ਅਪਰੂਵਲਾਂ ਆ ਰਹੀਆਂ, ਤੇ ਅਸੀਂ ਕਿੱਧਰ ਜਾਈਏ?
ਬਿਲਕੁਲ ਬਿਲਕੁਲ।
ਅਸੀਂ ਕੀ ਗਲਤ ਕਰਤਾ? ਜੇ ਲਾਅ ਲੱਗਦਾ ਤਾਂ ਚੱਲ ਤੁਸੀਂ ਲਾਅ ਪਾਸ ਕੀਤਾ, ਲੱਗਣਾ ਚਾਹੀਦਾ ਸੀ ਆਉਣ ਵਾਲੇ ਬੰਦਿਆਂ ਤੇ, ਤੁਸੀਂ ਲਾ ਸਾਡੇ ਤੇ ਦਿੱਤਾ, ਫਿਰ ਇਕੁਅਲੀ ਲਾਓ ਨਾ, ਤੁਸੀਂ ਡਿਸਕ੍ਰਿਮੀਨੇਟ ਕਿਉਂ ਕਰ ਰਹੇ ਹੋ ਸਾਡੇ ਨਾਲ?
ਹਾਂਜੀ। ਬਿਲਕੁਲ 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 ਜੀ।
ਵੀ ਅਸੀਂ ਜਾਈਏ ਕਿੱਥੇ? ਸਾਡਾ ਤਾਂ ਮੇਨ ਹਰੇਕ ਵਾਰੀ ਸਾਨੂੰ ਜੇ ਕੋਈ ਆ ਕੇ ਪੁੱਛਦਾ ਵੀ ਭਾਈ ਕੀ ਹੋ ਗਿਆ, ਸਾਡਾ ਤਾਂ ਇੱਕ ਹੀ ਸਵਾਲ ਆ, ਭਾਈ ਹਾਂ ਅਸੀਂ ਜਾਈਏ ਕਿੱਥੇ?
ਬਿਲਕੁਲ ਬਿਲਕੁਲ ਜੀ।
ਅਸੀਂ ਤਾਂ ਆਪਦੀ ਜ਼ਿੰਦਗੀ ਦੇ 5-5 ਸਾਲ ਦੇ ਤੇ ਸਰਕਾਰ ਨੂੰ, ਇੱਥੇ ਆ ਕੇ ਕੰਮ ਕਰਦੇ ਰਹੇ, ਸਟੱਡੀ ਕੀਤੀ, ਕੰਮ ਕੀਤਾ, ਹੁਣ ਕਿੱਥੇ ਜਾਈਏ?
ਜਾਈਏ ਕਿੱਥੇ? ਜੀ। ਨਾਲ ਕਿਹੜੇ ਕਿਹੜੇ ਹਾਲਾਤਾਂ 'ਚ ਕੀਤਾ ਕੰਮ ਆਪਾਂ।
ਕਿਹੜੇ ਉਹ ਤਾਂ ਚੱਲ ਬ్రో, ਹੁਣ ਮੈਂ ਆਪ ਬੈਲ ਟੈਕਨੀਸ਼ੀਅਨ ਸੀਗਾ, ਠੀਕ ਹੈ ਜੀ।
ਜੀ। ਹਾਂਜੀ।
ਮੈਂ ਬਾਹਰ ਠੰਡ 'ਚ ਕੰਮ ਕੀਤਾ, ਇਹੋ ਜਿਹੀ ਠੰਡ 'ਚ ਮੈਂ ਬਥੇਰੀ ਵਾਰੀ ਕੰਮ ਕੀਤਾ। ਮੈਂ 2-2.5 ਸਾਲ ਕੰਮ ਕੀਤਾ ਬ్రో, ਮੈਂ ਦੋ ਠੰਡਾਂ ਗੁਜ਼ਾਰੀਆਂ ਨੇ ਇਹਦੇ 'ਚ, ਤੇ ਠੰਡ 'ਚ ਤਾਰ ਪਾਉਂਦੇ ਸੀ, ਕੁਛ ਕਰਦੇ ਸੀ, ਇੰਨੀ ਠੰਡ 'ਚ -16 16 'ਚ ਵੀ ਕੰਮ ਕੀਤਾ।
ਹੂੰ। ਜੀ। ਹਾਂਜੀ। ਜੀ
ਚਲੋ ਉਹ ਤਾਂ ਹੁਣ ਆਪਦੇ ਆਪਦੀ ਬੰਦੇ ਦੀ ਆਪਦੀ ਸਟਰਗਲ ਹੁੰਦੀ ਹੈ, ਉਹ ਚੀਜ਼ਾਂ ਦਾ ਹੁਣ ਪਰਸਨਲ ਨੇ, ਉਹ ਇਹ ਚੀਜ਼ ਨਾਲ ਆਪਾਂ ਰਿਲੇਟ ਨਾ ਕਰੀਏ। ਹੁਣ ਜਦੋਂ ਵੀ ਆਪਾਂ ਕਿਸੇ ਬੰਦੇ ਤੋਂ ਕੋਈ ਸਵਾਲ ਪੁੱਛਦੇ ਆ, ਉਹ ਸਾਨੂੰ ਹਰੇਕ ਵਾਰੀ ਆਹੀ ਕਹਿੰਦਾ ਵੀ ਭਾਈ ਤੁਸੀਂ ਤਾਂ ਸਟੇਟਮੈਂਟਾਂ ਤੇ ਜਿਹੜੀ ਆਪਾਂ SOP ਲਿਖ ਕੇ ਆਉਂਦੇ ਹਾਂ, ਤੁਸੀਂ ਤਾਂ ਵਾਪਸ ਜਾਣਾ ਸੀ।
ਜੀ ਜੀ ਜੀ। ਹਾਂਜੀ।
ਹਰੇਕ ਬੰਦਾ ਆਹੀ ਸਵਾਲ ਕਹਿੰਦਾ ਵੀ ਭਾਈ ਤੁਸੀਂ ਗੰਦ ਪਾਉਂਦੇ ਹੋ ਇੱਥੇ, ਤੁਸੀਂ ਤਾਂ ਲਿਖ ਕੇ ਆਏ, ਤੁਸੀਂ ਵਾਪਸ ਜਾਓ, ਠੀਕ ਆ।
ਹੂੰ।
ਹੁਣ ਜੇ ਉਹੀ ਗੱਲ ਤੇ ਆ ਜਾਈਏ, ਅੱਛਾ ਮੰਨਿਆ ਅਸੀਂ SOP ਤੇ ਲਿਖ ਕੇ ਆਏ ਆ ਵੀ ਅਸੀਂ ਵਾਪਸ ਜਾਵਾਂਗੇ। ਹੁਣ ਗੱਲ ਆਏ ਆ ਭਾਈ ਅਸੀਂ ਆਏ, ਅਸੀਂ ਕੰਮ ਕੀਤਾ, ਅਸੀਂ ਸਟੱਡੀ ਕੀਤੀ, ਅਸੀਂ ਵਰਕ ਤੇ ਆਏ, ਅਸੀਂ ਟੈਕਸ ਭਰਿਆ ਸਰਕਾਰ ਨੂੰ, ਠੀਕ ਹੈ ਜੀ, ਅਸੀਂ ਸਾਰਾ ਕੁਝ ਕੀਤਾ, ਸਾਨੂੰ ਸਰਕਾਰ ਨੇ ਆਪ ਪਾਥਵੇ ਦਿੱਤਾ, ਠੀਕ ਹੈ ਜੀ।
ਜੀ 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 ਜੀ।
ਅਸੀਂ ਉਹ ਬੰਦਿਆਂ ਚੋਂ ਜਿਨ੍ਹਾਂ ਸਰਕਾਰ ਨੇ ਆਪ ਇਨਵਾਈਟ ਕੀਤਾ।
ਹੂੰ ਹੂੰ।
ਹੁਣ ਅਸੀਂ ਕਿੱਥੇ ਜਾਈਏ? ਸਾਡੇ ਕੋਲ ਆਪ ਸਰਕਾਰ ਨੇ ਇਨਵਾਈਟ ਕੀਤਾ, ਸਾਡੀ ਕੀ ਗਲਤੀ ਹੈ ਇਹ 'ਚ?
ਬਿਲਕੁਲ ਬਿਲਕੁਲ। ਮੈਂ ਤਾਂ ਇੱਕ ਗੱਲ ਇਹ ਕਰਦਾ ਵੀ ਸਰਕਾਰ ਕੋਲ ਇੰਨਾ ਡਾਟਾ ਵਾ, ਸਰਕਾਰ ਕੋਲ ਇੰਨੀ AI ਆ, ਜੇ ਉਹ ਇਹ ਮਤਲਬ ਕਿ ਲੱਭ ਸਕਦੀ ਹੈ ਵੀ ਕਿਹੜਾ ਫਰਾਡ ਆ ਕਿਹੜਾ ਨਹੀਂ ਫਰਾਡ, ਉਹਨਾਂ ਨੂੰ ਇਹ ਵੀ ਲੱਭ ਸਕਦੇ ਵੀ ਕਿਹੜੇ ਬੰਦੇ ਨੇ ਜੈਨੂਅਨ ਕਾਗਜ਼ ਪੱਤਰ ਲਾਏ ਨੇ, ਜੈਨੂਅਨ ਕੰਮ ਕੀਤਾ, ਜੈਨੂਅਨ ਸਾਰਾ ਐਕਸਪੀਰੀਅੰਸ ਆ ਹੁਣ ਤੱਕ ਦਾ, ਵੀ ਉਹਨਾਂ ਨੂੰ ਵੀ ਹੁਣ ਉਹ ਇੱਕੋ ਰੱਸੇ ਬੰਨ੍ਹ ਰਹੀ ਹੈ।
ਹਾਂਜੀ
ਠੀਕ ਹੈ ਨਾ ਜੀ। ਤੇ ਪਰ ਜਿਹੜੇ ਹੁਣ ਆਪਾਂ ਕਹਿਣ ਨੂੰ ਆਪਾਂ ਕਹਿ ਦਿੰਦੇ ਹਾਂ, ਜਿਹੜੇ ਹੁਣ ਪਿੱਛੋਂ ਤਕੜੇ ਨੇ, ਜਿਨ੍ਹਾਂ ਨੇ ਕਿਸੇ ਦੀ ਮਿਹਨਤ ਖਾਣੀ ਹੈ, ਜਿਨ੍ਹਾਂ ਨੇ ਆਪਾਂ ਕਹਿ ਸਕਦੇ ਹਾਂ ਪੇਰੋਲ ਚਲਾ ਲੈਂਦੇ ਨੇ, ਜਿਨ੍ਹਾਂ ਨੇ ਹੁਣ ਤੱਕ ਫੇਕ ਕੰਮ ਕੀਤਾ, ਉਹਨਾਂ ਨੂੰ ਕੋਈ ਅਸਰ ਨਹੀਂ, ਉਹਨਾਂ ਨੂੰ ਕੋਈ ਅਸਰ ਨਹੀਂ। ਅਸਲੀ ਜਿਹੜਾ ਫਰਕ ਪੈ ਰਿਹਾ ਉਹ ਜੈਨੂਅਨ ਬੰਦੇ ਨੂੰ ਪੈ ਰਿਹਾ, ਜਿਹੜੇ ਉੱਥੋਂ ਇੰਨੇ ਕਠਿਨਾਈ ਚੱਕ ਕੇ ਇੱਥੇ ਬਰਫਾਂ 'ਚ ਕੰਮ ਕਰਦੇ ਨੇ। ਚਲੋ ਸਾਰੇ ਹੀ ਕਰਦੇ ਨੇ, ਬਟ ਜਿਹੜਾ ਮਤਲਬ ਕਿ ਸਕਿੱਲ ਨਾਲ ਜੁੜਿਆ ਹੁੰਦਾ ਕੰਮ, ਜਿਹੜਾ ਮਤਲਬ ਕਿ ਤੁਸੀਂ ਫੀਲਡ 'ਚ ਕੰਮ ਕਰਦੇ ਹੋ, ਉਹ ਅਲੱਗ ਮਿਹਨਤ ਹੁੰਦੀ ਆ ਉਹਦੀ। ਉਹਦੇ ਵਿੱਚ ਮੈਂ ਦੱਸ ਨਹੀਂ ਸਕਦਾ, ਬਾਈ ਦੱਸਣਗੇ ਵੀ ਹੱਥਾਂ 'ਚ ਖੂਨ ਤੱਕ ਆਉਣ ਲੱਗ ਜਾਂਦਾ ਬਾਈ ਜੀ।
ਹਾਂਜੀ ਬ్రో, ਕਈਆਂ ਦੇ ਆਉਣ ਲੱਗ ਜਾਂਦਾ। ਹੁਣ ਜਿਵੇਂ ਇੱਕ ਬਾਈ ਸਾਡੇ ਨਾਲ ਸੀਗਾ, ਉਹ ਰੋਜਰ 'ਚ ਕੰਮ ਕਰਦਾ ਹੁੰਦਾ ਸੀ। ਹੁਣ ਰੋਜਰ ਦਾ ਕੰਮ ਥੋੜ੍ਹਾ ਜਿਹਾ ਟਫ ਹੁੰਦਾ ਸਾਡੇ ਨਾਲੋਂ, ਉਹਨਾਂ ਦਾ ਥੋੜ੍ਹਾ ਜਿਹਾ ਮੈਨੂਅਲ ਇੰਟੈਂਸਿਵ ਜ਼ਿਆਦਾ ਹੁੰਦਾ।
ਹਾਂਜੀ।
ਹੁਣ ਉਹ ਬਾਈ ਦੱਸਦਾ ਸੀ ਇੱਕ ਦਿਨ ਸਟੋਰੀ ਸਾਨੂੰ ਉੱਤੇ ਖੜਾ ਧਰਨੇ 'ਤੇ ਵੀ ਭਾਈ ਜਦੋਂ ਅਸੀਂ ਕਰੀ ਜਾਂਦੇ ਸਾਡੇ ਐਂ ਖੂਨ ਨਿਕਲਣ ਲੱਗ ਗਿਆ, ਪਰ ਕਦੇ ਕਿਉਂਕਿ ਠੰਡ 'ਚ ਯਾਰ ਸਕਿਨ ਪਾਟ ਜਾਂਦੀ ਹੈ ਕਈ ਵਾਰੀ, ਤੇ ਕਈ ਵਾਰੀ ਤਾਰ ਨਹੀਂ ਪੈਂਦੀ ਗਲਵਜ਼ਾਂ ਨਾਲ ਵੀ, ਕਹਿੰਦੇ ਆ ਗਲਵਜ਼ ਨਾਲ ਪਾ ਕੇ ਕਰ ਲਓ, ਐਂ ਕਰ ਲਓ, ਉਹ ਕਰ ਲਓ, ਨਹੀਂ ਚੀਜ਼ਾਂ ਹੁੰਦੀਆਂ ਕਈ ਵਾਰੀ।
ਬਿਲਕੁਲ ਬਿਲਕੁਲ ਜੀ। ਹੂੰ।
ਕਈ ਵਾਰੀ ਐਂ ਕੱਢ ਕੇ ਆਪ ਹੀ ਕਰਨਾ ਪੈਂਦਾ ਸਾਰਾ ਕੁਛ।
ਜੀ ਜੀ ਜੀ।
ਕਈ ਵਾਰੀ ਕੁਛ ਵੱਜ ਜਾਂਦਾ, ਕਈ ਵਾਰੀ ਹੈਮਰ ਵੱਜ ਜਾਂਦਾ, ਕਦੇ ਕੁਛ ਵੱਜ ਜਾਂਦਾ, ਚਲੋ ਚੀਜ਼ਾਂ ਹੋ ਜਾਂਦੀਆਂ ਨੇ।
ਕਿੰਨੀ ਕਿੰਨੀ ਤੇਜ਼ ਹਵਾ ਚੱਲਦੀ ਆ ਆਪਣੀ ਇੱਥੇ, ਜਦੋਂ ਆਪਾਂ ਪੌੜੀ ਲਾਉਂਦੇ ਆ, ਪੌੜੀ ਕਿਵੇਂ ਹਿਲਦੀ ਹੁੰਦੀ ਹੈ ਇੰਨੀ ਹਵਾਵਾਂ ਦੇ ਵਿੱਚ, ਕਿੰਨਾ ਮਤਲਬ ਕਿ ਸਟਰਗਲ ਕਰ ਰਹੇ ਨੇ ਸਟੂਡੈਂਟ।
ਹਾਂਜੀ ਹਾਂਜੀ ਬ్రో।
ਤੇ ਬਾਈ ਜੀ, ਇੱਕ ਚੀਜ਼ ਹੋਰ ਵੀ, ਜਦੋਂ ਨਾ ਤੁਹਾਨੂੰ ਇਹ ਚੀਜ਼ ਦਾ ਪਤਾ ਲੱਗਿਆ, ਠੀਕ ਹੈ ਜੀ, ਵੀ ਉਦੋਂ ਮਤਲਬ ਇੱਕਦਮ ਹੀ ਕਿਵੇਂ ਕਿਵੇਂ ਫੀਲ ਹੋਇਆ ਵੀ ਹਾਂ ਸਾਰੇ ਸਟੂਡੈਂਟ ਦੇ ਵਿੱਚ ਮਤਲਬ ਕਿ ਇੱਕ ਤੂਫਾਨ ਜਿਹਾ ਆ ਗਿਆ ਹੋਊਗਾ, ਘਰਦਿਆਂ ਨੂੰ ਵੀ ਜਦ ਪਤਾ ਲੱਗਿਆ ਹੋਊਗਾ ਪਿੱਛੋਂ ਵੀ, ਕਿਉਂਕਿ ਇੱਥੇ ਹਰੇਕ ਬੰਦਾ ਨਾ ਇੱਕ ਵਾਰੀ ਤਾਂ ਸੈਟਲ ਹੋਣ ਆਉਂਦਾ ਵਾ ਵੀ ਯਾਰ ਇੱਕ ਵਾਰੀ ਮੈਂ PR ਹੋ ਜਾ, ਠੀਕ ਹੈ ਜੀ, ਫਿਰ ਉਸ ਤੋਂ ਬਾਅਦ ਅਗਲਾ ਜਰਨੀ ਉਸ ਤੋਂ ਬਾਅਦ ਦੇਖਾਂਗੇ, ਜਿਹੜੀ ਜਿਹੜੀ ਪੂਰੀ ਜੈਨੂਅਨ ਜੀ ਹੁੰਦੀ ਆ ਵੀ ਆਪਾਂ ਰਿਲੈਕਸ ਵਾਲੀ, ਠੀਕ ਹੈ ਜੀ।
ਉਹ ਹਾਂਜੀ ਹਾਂਜੀ ਹਾਂਜੀ
ਤੇ ਜਦੋਂ ਕੈਨੇਡਾ 'ਚ ਬੰਦਾ ਰਿਲੈਕਸ ਤਾਂ ਕਦੇ ਵੀ ਨਹੀਂ ਹੁੰਦਾ, ਤੇ ਉਹ ਚਲੋ ਇੱਕ ਹੁੰਦਾ ਵੀ ਹੁਣ ਵੀ ਸਾਡਾ ਪੱਕਾ ਹੋ ਗਿਆ ਇੱਥੇ ਵਸੇਰਾ।
ਹਾਂਜੀ ਹਾਂਜੀ।
ਤੇ ਮਤਲਬ ਕਿਵੇਂ ਦਾ ਫੀਲ ਹੋਇਆ ਉਦੋਂ ਘਰਦਿਆਂ ਨੂੰ, ਆਪਣੇ ਆਲਾ ਦੁਆਲੇ ਨੂੰ, ਆਪਣੇ ਦੋਸਤਾਂ ਮਿੱਤਰਾਂ ਨੂੰ, ਕਿਵੇਂ ਦਾ ਫੀਲ ਹੋਇਆ ਉਦੋਂ?
ਵੀਰ, ਜਿੱਦਣ ਦਾ 14 ਨਵੰਬਰ ਨੂੰ ਮੇਲ ਆਈ ਸਾਨੂੰ, ਇਹਨਾਂ ਨੇ ਤਾਂ ਕਹਿਤਾ ਵੀ 2600 ਐਪਲੀਕੈਂਟ ਮੋੜ ਤੇ। ਇਹਨਾਂ ਦੇ ਹਿਸਾਬ ਨਾਲ ਤਾਂ ਉਹ 2600 ਐਪਲੀਕੈਂਟ ਹੀ ਸੀਗੇ।
ਹਾਂਜੀ,
ਸਾਨੂੰ ਪਤਾ ਭਾਈ ਉਹ ਐਪਲੀਕੈਂਟ ਦੇ ਪਿੱਛੇ ਕੀ ਉਮੀਦਾਂ ਸੀ, ਕੀ ਕੁਛ ਸੀਗਾ, ਕੀ ਉਹਦੇ ਪਰਿਵਾਰ ਦੀਆਂ ਉਮੀਦਾਂ ਉਹਦੇ ਨਾਲ ਜੁੜੀਆਂ ਸੀਗੀਆਂ। ਹੁਣ ਜਦੋਂ ਮੈਂ ਆਪਦੀ ਗੱਲ ਕਰਾਂ, ਜਦੋਂ ਮੇਰੀ ਫਾਈਲ ਮੁੜੀ 14 ਨਵੰਬਰ ਨੂੰ ਮੈਨੂੰ ਮੇਲ ਆਈ ਬ్రో, ਇੱਕ ਮਿੰਟ ਲਈ ਤਾਂ ਕਹਿ ਲਾ ਵੀ ਪੈਰਾਂ ਥੱਲੋਂ ਧਰਤੀ ਹਿੱਲ ਗਈ ਸੀ, ਵੀ ਜਮਾਂ ਸਮਝ ਨਹੀਂ ਲੱਗਾ ਵੀ ਹੁਣ ਕੀ ਕਰਾਂ।
ਹੋ ਜਾਂਦਾ ਜੀ। ਹੂੰ
ਵੀ ਇੱਕ ਮਿੰਟ ਲਈ ਮਤਲਬ ਸਾਰੇ ਇਮੋਸ਼ਨ ਜਿਹੇ ਮਿਕਸ ਹੋ ਗਏ ਸੀ ਵੀ ਹੁਣ ਕਰਿਆ ਕੀ ਜਾਵੇ।
ਹੂੰ
ਇੱਕ ਪਾਸੇ ਦਾ ਦਿਮਾਗ ਐਂ ਚੱਲ ਰਿਹਾ ਸੀ ਹੁਣ ਗਾਂਹ ਦੀ ਸੋਚੀਏ, ਜਿਹੜਾ ਕੁਛ ਹੋਣਾ ਸੀ ਹੋ ਗਿਆ। ਇੱਕ ਪਾਸੇ ਦਿਮਾਗ ਆਹੀ ਨਹੀਂ ਪ੍ਰੋਸੈਸ ਕਰ ਪਾ ਰਿਹਾ ਸੀ ਵੀ ਹੋ ਕੀ ਗਿਆ।
ਜੀ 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 ਜੀ
ਬਹੁਤ ਚੀਜ਼ਾਂ ਹੋ ਜਾਂਦੀਆਂ ਨੇ, ਕਿਉਂਕਿ ਯਾਰ ਬੰਦੇ ਦੀ ਮਿਹਨਤ ਹੁੰਦੀ ਹੈ, ਬੰਦੇ ਦਾ ਆਪਦੇ 5-6 ਸਾਲ ਜ਼ਿੰਦਗੀ ਦਾ ਪ੍ਰਾਈਮ ਟਾਈਮ ਗਾਲਿਆ ਹੁੰਦਾ। ਹੁਣ 2 ਸਾਲ ਸਟੱਡੀ ਦੇ ਲਾ ਲਓ, 3 ਸਾਲ ਵਰਕ ਦੇ ਲਾ ਲਓ, ਤੇ ਬਾਅਦ ਚੋਂ ਸਾਲ ਸਾਲ ਜਿਨ੍ਹਾਂ ਨੇ ਵੇਟ ਕੀਤੀ, ਆਲਮੋਸਟ 6 ਸਾਲ ਦਾ ਟਾਈਮ ਬਣ ਗਿਆ ਪ੍ਰਾਈਮ ਟਾਈਮ, ਜਿਹੜਾ ਕਿ ਬੰਦਾ ਉੱਥੇ ਜੇ ਇੰਡੀਆ ਰਹਿੰਦਾ ਤਾਂ ਐਸ਼ ਕਰਦਾ। ਮਤਲਬ ਚਲੋ ਉਹ ਚੀਜ਼ 'ਚ ਆਪਾਂ ਨਾ ਜਾਈਏ, ਪਰ ਉਹ ਮੈਂ ਗੱਲ ਕਰਦਾ ਵੀ ਉਹ ਬੰਦੇ ਦਾ ਐਸ਼ ਕਰਨ ਦਾ ਟਾਈਮ ਹੁੰਦਾ, ਟੈਨਸ਼ਨ ਫਰੀ ਰਹਿ ਕੇ ਜੀਣ ਦਾ ਟਾਈਮ ਹੁੰਦਾ।
ਬਿਲਕੁਲ ਜੀ।
ਤੇ ਸਾਡੇ ਨਾਲ ਇਹਨਾਂ ਨੇ ਉਹੀ ਧੱਕਾ ਕੀਤਾ। ਅਸੀਂ ਵੈਬ ਫਾਰਮ ਪਾਏ ਇਹਨਾਂ ਸਰਕਾਰ ਨੂੰ, ਭਾਈ ਸਾਨੂੰ ਦੱਸੋ, ਫਾਈਲਾਂ ਬਣਨ ਤੋਂ ਪਹਿਲਾਂ ਦੀ ਗੱਲ ਆ।
ਹਾਂਜੀ
ਅਸੀਂ ਹਰੇਕ ਨੇ ਨਾ ਵੈਬ ਫਾਰਮ ਪਾਏ, MMPਆਂ ਨੂੰ ਰੀਚ ਕੀਤਾ, ਭਾਈ ਸਾਡੀ ਫਾਈਲਾਂ ਤਾਂ ਦੱਸੋ ਕੀ ਬਣ ਰਿਹਾ, ਵੀ ਇਹਨਾਂ ਡਿਸੀਜਨ ਲੇਟ ਕਿਉਂ ਹੋ ਰਿਹਾ।
ਜੀ
ਸਾਨੂੰ ਹਰੇਕ ਵਾਰੀ ਇਹੀ ਕਿਹਾ ਗਿਆ ਵੀ ਅਸੀਂ ਫਾਈਲਾਂ 'ਤੇ ਕੰਮ ਕਰ ਰਹੇ ਹਾਂ, ਬੈਕਲੌਗ ਆ।
ਹਾਂਜੀ
ਮੈਨੂੰ ਦੋ ਵਾਰੀ ਸਰਕਾਰ ਨੇ ਆਹ ਕਿਹਾ ਵੀ ਤੇਰਾ ਆਲਮੋਸਟ ਡਨ ਆ ਸਾਰਾ ਕੁਛ, ਪਰ ਹੁਣ ਅਸੀਂ ਤੇਰੀ ਬਸ ਮਾੜੇ ਮੋਟੇ ਫਾਈਨਲ ਚੈੱਕਅਪ ਸੇ ਕਰ ਰਹੇ ਹਾਂ ਤੇ ਤੇਰੀ ਫਾਈਲ ਡਨ ਆ।
ਜੀ ਜੀ ਜੀ
ਠੀਕ ਆ, OINP ਦੇ ਆਫਿਸ ਕਾਲਾਂ ਕਰੀਆਂ, ਠੀਕ, ਉਹਨਾਂ ਨੇ ਵੀ ਸੇਮ ਜਵਾਬ ਦਿੱਤਾ ਭਾਈ ਆਲਮੋਸਟ ਡਨ ਹੀ ਆ ਸਾਰਾ ਕੁਛ, ਬਸ ਬੈਕਲੌਗ ਥੋੜ੍ਹਾ ਜਿਹਾ ਜ਼ਿਆਦਾ ਸੀਗਾ, ਅਸੀਂ ਵਿਦਇਨ ਅ ਫਿਊ ਵੀਕਸ ਅਸੀਂ ਰਿਲੀਜ਼ ਕਰ ਦਾਂਗੇ। ਜਦੋਂ ਮਰਜ਼ੀ ਅਸੀਂ ਫੋਨ ਕਰੀਏ ਆਹੀ ਜਵਾਬ ਆਉਂਦਾ ਹੁੰਦਾ ਸੀਗਾ ਇਹਨਾਂ ਦਾ।
ਬਿਲਕੁਲ ਬਿਲਕੁਲ ਜੀ।
ਜਿਹੜਾ ਮਰਜ਼ੀ ਵੈਬ ਫਾਰਮ ਰੇਸ ਕਰੀਏ, ਜਿਹੜੇ ਮਰਜ਼ੀ MMP ਨੂੰ ਰੀਚ ਕਰੀਏ, ਉਹਨਾਂ ਦਾ ਆਹੀ ਜਵਾਬ ਸੀਗਾ ਵੀ ਭਾਈ ਥੋੜ੍ਹਾ ਜਿਹਾ ਬੈਕਲੌਗ ਆ, ਪਰ ਕੋਈ ਨਾ ਤੁਸੀਂ ਫਿਕਰ ਨਾ ਕਰੋ, ਤੁਹਾਡਾ ਹੋ ਜਾਊਗਾ ਹੱਲ। ਤੇ ਉਹੀ ਹੱਲ ਹੱਲ ਦੇ ਚੱਕਰ 'ਚ ਵੀਰੇ ਆਹ ਦੇਖ ਲਓ ਆਪਾਂ ਕਿੱਥੇ ਖੜ੍ਹ ਗਏ ਆ ਕੇ ਅੱਜ ਦੇ ਟਾਈਮ।
ਹੂੰ। ਤੁਸੀਂ ਜਦੋਂ ਧਰਨੇ 'ਤੇ ਜਾਂਦੇ ਹੋ, ਪ੍ਰੋਟੈਸਟ 'ਤੇ ਜਾਂਦੇ ਹੋ, ਤੁਹਾਨੂੰ ਉੱਥੇ ਜਿਵੇਂ ਹੋਰ ਵੀ ਲੋਕ ਦੇਖ ਕੇ ਤੁਹਾਡੇ ਕੋਲ ਹੋਰ ਵੀ ਸਟੂਡੈਂਟ ਆਉਂਦੇ ਨੇ ਵੀ, ਕਿਉਂਕਿ ਦਰਦ ਤਾਂ ਸੇਮ ਹੀ ਆ ਸਾਰਿਆਂ ਦਾ, ਤੇ ਤੁਹਾਨੂੰ ਮਤਲਬ ਕਿ ਸਪੈਸੀਫਿਕ ਕੀ ਲੱਗਦਾ ਵੀ ਇਹ ਖਾਸ ਕਿਹੜੀ ਕਮਿਊਨਿਟੀ ਨਾਲ ਹੋ ਰਿਹਾ, ਵੀ ਇੰਡੀਅਨਸ ਨਾਲ ਹੋ ਰਿਹਾ ਕਿ ਪੰਜਾਬੀਆਂ ਨਾਲ ਹੋ ਰਿਹਾ ਕਿ ਆਲ ਓਵਰ ਹੀ ਆ, ਵੀ ਕੋਈ ਵਿੱਚ ਚਾਈਨੀਜ਼ ਵੀ ਤੁਰੇ ਫਿਰਦੇ ਨੇ, ਵਿੱਚ ਵੀ ਹੋਰ ਵੀ ਨੇ?
ਹਾਂਜੀ ਵੀਰੋ। ਨਹੀਂ ਵੀਰੇ, ਦੇਖਿਆ ਜਾਵੇ ਤਾਂ ਉਹੀ ਗੱਲ ਆ ਜਾਂਦਾ ਨਹੀਂ ਵੀ ਹਰੇਕ ਵਾਰੀ ਪੱਗਾਂ ਵਾਲੇ ਕਿਉਂ ਧਰਨਾ ਲਾਉਂਦੇ ਨੇ, ਹਰੇਕ ਵਾਰੀ ਪੱਗਾਂ ਵਾਲੇ ਹੀ ਕਿਉਂ ਪਹੁੰਚ ਜਾਂਦੇ ਨੇ।
ਹੂੰ ਹੂੰ
ਉਹੀ ਗੱਲ ਆ ਵੀ ਜਦੋਂ ਬਈ ਧੱਕਾ ਹੀ ਸਾਡੇ ਨਾਲ ਹੁੰਦਾ, ਹਰੇਕ ਵਾਰੀ ਧੱਕਾ ਹੀ ਸਾਡੇ ਨਾਲ ਹੁੰਦਾ। ਸਾਡੀ ਜਿਹੜੀ ਮੰਗ ਆ ਉਹ ਕੋਈ ਨਜਾਇਜ਼ ਮੰਗ ਨਹੀਂ। ਸਾਡਾ ਭਾਈ ਇਹ ਹੱਕ ਸੀਗਾ, ਸਾਡਾ ਡਿਸੀਜਨ ਸਾਡਾ ਹੱਕ ਆ। ਹੁਣ ਵੀਰੇ ਤੁਸੀਂ ਕੋਈ ਫਾਈਲ ਲਾਉਂਦੇ ਹੋ, ਤੁਹਾਨੂੰ ਉਹ 'ਤੇ ਡਿਸੀਜਨ ਤਾਂ ਚਾਹੀਦਾ ਨਾ, ਵੀ ਡਿਸੀਜਨ ਤਾਂ ਦਿਓ, ਵੀ ਐਟਲੀਸਟ ਜੇ ਮੈਂ ਕਿਤੇ ਗਲਤ ਆ ਮੈਨੂੰ ਪ੍ਰੂਵ ਕਰੋ।
ਬਿਲਕੁਲ ਬਿਲਕੁਲ।
ਸਾਡੀ ਤਾਂ ਹਰੇਕ ਵਾਰੀ ਹੁਣ ਜਿੰਨੇ ਉੱਥੇ ਹੈਗੇ ਆ ਸਾਰੇ ਆਪਣੇ ਹੀ ਨੇ, ਸਾਰੇ ਸਾਰੇ ਪੰਜਾਬੀ ਨੇ ਮੋਸਟਲੀ, ਥੋੜ੍ਹੇ ਬਹੁਤੇ ਬੱਚੇ ਚੱਲ ਆਪਣੇ ਹੈਗੇ, ਆਪਾਂ ਕਹਿੰਦੇ ਆ ਵੀ ਉਵੇਂ ਸਪੈਸੀਫਾਈ ਨਹੀਂ ਕਰਦੇ, ਚੱਲ ਆਪਾਂ ਕਹਿ ਦਿੰਦੇ ਹਾਂ ਵੀ ਸਾਰੇ ਇੰਡੀਅਨਸ ਨਾਲ ਹੋਇਆ, ਉੱਥੇ ਸਾਰੇ ਇੰਡੀਅਨਸ ਖੜ੍ਹੇ ਨੇ। ਅਤੇ ਆਫੀਸ਼ੀਅਲ ਨੰਬਰ ਅੱਜ ਤੱਕ ਨਹੀਂ ਸਾਹਮਣੇ ਆਇਆ ਸਰਕਾਰ ਤੋਂ।
ਹੂੰ।
ਜਿੰਨੀਆਂ ਮਰਜ਼ੀ FOIਆਂ ਪਾ ਲਓ ਸਰਕਾਰ ਨੇ, ਜਿੰਨੇ ਮਰਜ਼ੀ ਈਮੇਲ ਪਾ ਲਓ ਵੀ ਭਾਈ ਕਿੰਨੀਆਂ ਫਾਈਲਾਂ ਮੁੜੀਆਂ, ਕਿਉਂ ਮੁੜੀਆਂ, ਕੀ ਰੀਜ਼ਨ ਆ। ਬਸ ਸਾਨੂੰ ਇੱਕ ਚੀਜ਼ ਕਹਿ ਕੇ ਮੋੜਤੀਆਂ ਵੀ ਭਾਈ ਤੁਸੀਂ ਫਰਾਡ ਹੋ, ਬਸ।
ਇਹ ਮਤਲਬ ਇੱਕ ਤਾਂ ਚਲੋ ਆਮ ਗੱਲਾਂ ਨਾ ਆਪਾਂ ਮੂਹਰੇ ਕਰ ਦਿੰਦੇ ਹਾਂ ਵੀ ਹੁਣ ਸਰਕਾਰ ਇੱਕ ਟੋਫੀ ਦੇ ਰਹੀ ਆ ਆਪਾਂ ਨੂੰ ਵੀ ਵਿੱਚ ਕਾਫੀ ਫਰੋਡ ਚੱਲ ਰਿਹਾ ਸੀ ਤਾਂ ਅਸੀਂ ਸਾਰੀਆਂ ਫਾਈਲਾਂ ਵਾਪਸ ਕਰਤੀਆਂ ਜਾਂ ਰਿਜੈਕਟ ਕਰਤੀਆਂ।
ਹਾਂਜੀ ਹਾਂਜੀ
ਪਰ ਤੁਸੀਂ ਹੁਣ ਗੇਮ ਦੇ ਵਿੱਚੋਂ ਤੁਸੀਂ ਹੁਣ ਕਾਫੀ ਕੁਝ ਫਰੋਲ ਚੁੱਕੇ ਹੋ, ਠੀਕ ਹੈ ਜੀ, ਤੁਹਾਡੇ ਸੀਨੀਅਰ ਵੀ ਹੋਰ ਵੀ ਜਿਹੜੇ ਤੁਹਾਡੇ ਨਾਲ ਹਨ ਹੈਗੇ ਨੇ, ਤੁਹਾਨੂੰ ਐਕਚੁਅਲ ਲੱਗਦਾ ਕੀ ਹੈ ਵੀ ਇਹ ਐਕਚੁਅਲ 'ਚ ਮਸਲਾ ਹੈ ਕੀ ਹੈ, ਵੀ ਕਿਉਂ ਕਰ ਰਹੇ ਨੇ ਇੱਦਾਂ ਇਹ?
ਹਾਂਜੀ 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 ਵੀਰੇ।
ਕਿਉਂਕਿ ਪਹਿਲਾਂ ਮੈਂ ਕਦੇ ਸੁਣਿਆ ਨਹੀਂ ਇੱਦਾਂ ਵੀ ਹਾਂ ਵੀ ਇੰਨੇ ਹਜ਼ਾਰ ਜਾਂ ਇੰਨੇ ਮਤਲਬ ਬੱਚਿਆਂ ਦਾ ਰਿਜੈਕਟ ਹੀ ਕਰਤਾ, ਬਿਲਕੁਲ ਹੀ ਸਾਫ਼ ਹੀ ਕਰਤਾ ਕੰਮ, ਵੀ ਇਹ ਕਿ ਪਿੱਛੇ ਸਾਜ਼ਿਸ਼ ਕੀ ਆ, ਵੀ ਮਤਲਬ ਸਰਕਾਰ ਚਾਹੁੰਦੀ ਕੀ ਆ?
ਹਾਂਜੀ ਵੀਰ ਦੇਖੋ, ਸਰਕਾਰ ਦੇ ਆਪ ਬਹੁਤ ਸਕੈਂਡਲਾਂ 'ਚ ਫਸੀ ਹੋਈ ਆ। ਆਪਾਂ ਸਕਿੱਲ ਟ੍ਰੇਡ ਫੰਡ ਦੀ ਗੱਲ ਕਰੀਏ, ਆਪਾਂ ਸਾਰਿਆਂ ਨੂੰ ਪਤਾ ਸਕਿੱਲ ਟ੍ਰੇਡ ਫੰਡ ਦਾ ਚੱਲ ਕੀ ਰਿਹਾ ਵਾ, ਠੀਕ ਹੈ ਜੀ।
ਹਾਂਜੀ।
ਡੇਵਿਡ ਪਚੀਨੀ ਕਿਹੜੇ ਕਿਹੜੇ ਚੱਕਰਾਂ 'ਚ ਫਸਿਆ ਹੋਇਆ ਵਾ, ਉਹਦੇ ਕਿੰਨੇ ਡਾਲਰ ਖਾਣ ਦਾ ਉਹ 'ਤੇ ਹੈਗਾ, ਕਿੰਨੇ ਉਹਦੇ ਫੇਵਰ ਦੇਣ ਦਾ ਉਹ 'ਤੇ ਐਲੀਗੇਸ਼ਨਾਂ ਲੱਗ ਰਹੀਆਂ ਨੇ।
ਜੀ।
NDP ਸਿਰਫ ਔਰ ਸਿਰਫ ਉਹਦੇ ਖਿਲਾਫ ਮੁਹਿੰਮ ਚਲਾ ਰਹੀ ਹੈ ਭਾਈ ਇਹਨੂੰ ਹਟਾਇਆ ਜਾਵੇ, ਫਰਾਡ ਕਰ ਰਿਹਾ ਜੀ। ਤੁਸੀਂ ਅੱਜ ਵੀ NDP ਦੀ ਵੈਬਸਾਈਟ 'ਤੇ ਜਾ ਕੇ ਦੇਖੋ, ਉਹਨਾਂ ਦਾ ਈਮੇਲ ਕੰਪੇਨ ਚੱਲ ਰਿਹਾ, ਮਤਲਬ ਪਟੀਸ਼ਨ ਚੱਲ ਰਿਹਾ ਵਾ ਵੀ ਡੇਵਿਡ ਪਚੀਨੀ ਨੂੰ ਰਿਮੂਵ ਕੀਤਾ ਜਾਵੇ।
ਹਾਂਜੀ।
ਕਿਉਂ ਭਾਈ? ਉਹ ਬੰਦੇ ਨੇ ਅਰਾਊਂਡ 10, 15, 20 ਮਿਲੀਅਨ, ਪਤਾ ਨਹੀਂ ਕਿੰਨਾ ਕੁ ਉਹਨੇ ਖਾਧਾ ਵਾ, ਜਿਹੜਾ ਕਿ ਹਰੇਕ ਅੰਟਾਰੀਓ ਦੇ ਸਕਿੱਲ ਟ੍ਰੇਡ ਬੰਦੇ ਨੂੰ ਜਾਣਾ ਚਾਹੀਦਾ ਸੀਗਾ। ਉਹ ਸਕਿੱਲ ਟ੍ਰੇਡ ਵਾਲਾ ਫੰਡ ਸੀਗਾ ਵੀਰੇ, ਐਂ ਸੀਨ ਸੀਗਾ ਵੀ ਉਹ ਜਿਹੜੇ ਜਿਹੜੇ ਬੰਦੇ ਨੂੰ, ਮੰਨ ਲਓ ਤੁਸੀਂ ਕੋਈ ਨਵੀਂ ਸਕਿੱਲ ਸਿੱਖਣੀ ਆ, ਤੁਸੀਂ ਜਾ ਕੇ ਭਾਈ ਉਹ ਗ੍ਰਾਂਟ ਲਈ ਅਪਲਾਈ ਕਰੋ, ਤੁਹਾਨੂੰ ਉਹ ਗ੍ਰਾਂਟ ਮਿਲਦੀ ਸੀ, ਤੁਸੀਂ ਉਹ ਪੈਸੇ ਲੈ ਕੇ ਸਕਿੱਲ ਸਿੱਖ ਸਕਦੇ, ਕਿਉਂਕਿ ਕੈਨੇਡਾ 'ਚ ਸਕਿੱਲ ਸਿੱਖਣੀ ਸੌਖੀ ਗੱਲ ਨਹੀਂ ਗੀ, ਬਹੁਤ ਐਕਸਪੈਂਸਿਵ ਆ, ਬਹੁਤ ਸਾਰੇ ਟੂਲਸ ਵਗੈਰਾ ਦੇ ਖਰਚੇ ਹੁੰਦੇ ਆ, ਕਲਾਸਿਸ ਵਗੈਰਾ।
ਹੂੰ। ਹਾਂਜੀ। ਜੀ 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 ਜੀ।
ਜੇ ਕੁਛ ਵੀ ਇੱਕ ਸਕਿੱਲ ਆਪਾਂ ਚੱਕ ਕੇ ਦੇਖ ਲਈਏ ਨਾ, ਕਾਰਪੈਂਟਰੀ ਚੱਕ ਲਈਏ, ਵੈਲਡਿੰਗ ਚੱਕ ਲਈਏ, ਮਕੈਨਿਕੀ ਚੱਕ ਲਈਏ, ਹਰੇਕ ਚੀਜ਼ ਦੇ ਇੱਕ ਤਾਂ ਕਾਲਜਾਂ ਦੇ ਪ੍ਰਾਈਸਿਸ ਬਹੁਤ ਜ਼ਿਆਦਾ ਨੇ, ਇੱਕ ਟੂਲਸ ਜ਼ਿਆਦਾ ਨੇ।
ਹਾਂਜੀ।
ਸੋ ਇਹ ਚੀਜ਼ਾਂ ਕਰਕੇ ਸਰਕਾਰ ਨੇ ਗ੍ਰਾਂਟ ਚਲਾਈ ਸੀਗੀ। ਹੁਣ ਇਸ ਬੰਦੇ 'ਤੇ, ਡੇਵਿਡ ਪਚੀਨੀ ਜਿਹੜਾ ਮਿਨਿਸਟਰ ਆ, ਇਮੀਗ੍ਰੇਸ਼ਨ ਲੇਬਰ ਮਿਨਿਸਟਰ ਆ, ਉਹ 'ਤੇ ਇਲਜ਼ਾਮ ਲੱਗ ਰਿਹਾ ਭਾਈ ਉਹ ਬੰਦੇ ਨੇ ਖਾਧੇ ਆ ਪੈਸੇ, ਅਤੇ ਉਹ ਚੀਜ਼ਾਂ ਨੂੰ ਕਵਰ ਅਪ ਕਰਨ ਲਈ ਇਹਨਾਂ ਨੇ ਆ ਕਰਤਾ ਸਾਡੇ ਨਾਲ, ਸਾਡੀਆਂ ਫਾਈਲਾਂ ਮੋੜਤੀਆਂ। ਵੀ ਇੱਕ ਉਹਨੇ ਕਹਿਣਾ ਨਾ ਵੀ ਸਾਡਾ ਮੁੱਦਾ ਉਹਦੇ ਕੰਬਲ ਥੱਲੇ ਦੱਬਣ ਨਾਲੋਂ ਇਹਨਾਂ ਨੇ ਹੋਰ ਮੁੱਦਾ ਚੱਕਤਾ, ਐਂ ਸੀਨ ਹੋਇਆ।
ਹੂੰ ਹੂੰ
ਹੁਣ ਜੇ ਵੀਰੇ ਤੁਸੀਂ ਆਡੀਟਰ ਜਨਰਲ ਦੀ, ਅੰਟਾਰੀਓ ਦੇ ਆਪ ਦਾ ਆਡੀਟਰ ਜਨਰਲ ਆ ਉਹ, ਜੇ ਤੁਸੀਂ ਉਹਦੀ ਰਿਪੋਰਟ ਚੱਕ ਕੇ ਦੇਖੋਗੇ ਨਾ, ਉਹਨੇ 2022, 23, 24, 22, 2022, 23 ਐਂਡ 24 ਆਡਿਟ ਕੀਤਾ ਸੀਗਾ ਵੀ ਅੰਟਾਰੀਓ ਦੇ ਵਿੱਚ ਕਿੰਨੇ ਕਿੰਨੇ ਬੰਦੇ ਉਹ 'ਚ ਪੱਕੇ ਹੋਏ ਆ OINP ਦੇ ਵਿੱਚ। ਉਹਦਾ ਮੇਨ ਆਡਿਟ ਦਾ ਮਤਲਬ ਆਹੀ ਸੀਗਾ। ਹੁਣ ਜੇ ਤੁਸੀਂ ਉਹ ਰਿਪੋਰਟ ਚੱਕ ਕੇ ਦੇਖੋ, ਤੁਹਾਨੂੰ ਬਾਹਲਾ ਰਿਪੋਰਟ I guess 70 ਕੁ ਪੇਜਾਂ ਦੀ ਰਿਪੋਰਟ ਆ, ਉਹ ਸਾਰੀ ਪੜ੍ਹਨ ਦੀ ਲੋੜ ਵੀ ਨਹੀਂ, ਮੂਹਰਲੇ 3 ਪੇਜ ਪੜ੍ਹ ਲਓ, ਤੁਹਾਨੂੰ ਆਪ ਸਭ ਪਤਾ ਲੱਗ ਜਾਊਗਾ।
ਹੂੰ ਹੂੰ ਹੂੰ
ਉਹਦੇ ਵਿੱਚ ਸਾਫ਼-ਸਾਫ਼ ਗੱਲ ਕੀਤੀ ਗਈ ਆ ਭਾਈ 2022, 2023, 2024 ਦੇ ਵਿੱਚ ਬਹੁਤ ਫਰਾਡ ਹੋਇਆ। ਆਡੀਟਰ ਆਪ ਆਪ ਦੱਸ ਰਹੇ ਵੀ ਭਾਈ ਸਾਨੂੰ ਲੱਗ ਰਿਹਾ ਵਾ ਵੀ ਜਿਹੜੇ ਤੁਹਾਡੇ 25%, ਸ਼ਾਇਦ ਨੰਬਰ ਗਲਤ ਵੀ ਹੋ ਸਕਦਾ, ਪਰ 20 ਤੋਂ 25% ਜਿਹੜਾ ਬੰਦਾ OINP 'ਚ ਪੱਕਾ ਹੁੰਦਾ ਉਹ ਭਾਈ ਫਰਾਡ ਆ, ਠੀਕ ਆ।
ਹੂੰ ਹੂੰ।
ਸਰਕਾਰ ਦਾ ਆਪਦਾ ਆਡੀਟਰ ਸਰਕਾਰ ਨੂੰ ਇਹ ਚੀਜ਼ ਕਹਿੰਦਾ।
ਇਹਨਾਂ ਨੂੰ ਪਤਾ ਵੀ ਆ ਭਾਈ ਕਿਹੜੇ ਕਿਹੜੇ ਬੰਦੇ ਬੰਦੇ ਹੈਗੇ ਆ।
ਹੂੰ
ਇਹ ਨਾ ਹੁਣ ਆਪ IRCC ਨੂੰ ਕੰਟੈਕਟ ਕਰ ਰਿਹਾ। ਹੁਣ ਇਹ ਉਹ ਆਡੀਟਰ ਰਿਪੋਰਟ ਦੀ, ਉਹ ਆਡੀਟਰ ਜਨਰਲ ਦੀ ਰਿਪੋਰਟ ਦੱਬਣ ਨੂੰ ਵੀ ਇਹਨਾਂ ਨੇ ਸਾਨੂੰ ਮੂਹਰੇ ਕਰਤਾ ਵੀ ਭਾਈ ਇਹਨਾਂ ਦਾ ਚੱਕ ਲੈਂਦੇ ਆ, ਇਹਨਾਂ ਦਾ ਰੌਲਾ ਗੋਲਾ ਮੀਡੀਆ ਚੱਲੂਗਾ, ਉਹ ਰਿਪੋਰਟ ਦੱਬੀ ਜਾਊਗੀ।
ਹੂੰ
ਤੇ ਉਹ ਰਿਪੋਰਟ ਦੀ ਕੋਈ ਗੱਲ ਵੀ ਨਹੀਂ ਕਰ ਰਿਹਾ। ਆਪਾਂ ਕੋਈ ਵੀ ਇੱਕ ਮੇਜਰ ਆਊਟਲੈਟ ਚੱਕ ਕੇ ਦੇਖ ਲਈਏ ਨਾ, CBC, CNN, CP24, ਕੋਈ ਉਹ ਚੀਜ਼ ਦੀ ਗੱਲ ਨਹੀਂ ਕਰ ਰਿਹਾ, ਜਦ ਕਿ ਉਹ ਬਹੁਤ ਇੰਪੋਰਟੈਂਟ ਚੀਜ਼ ਆ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਇੱਕ ਹਿਸਾਬ ਦੀ ਆਡੀਟਰ ਜਨਰਲ ਵੀ ਉਹ ਦਿਖਾ ਰਿਹਾ ਵੀ ਭਾਈ ਤੁਹਾਡੇ ਘੁਟਾਲੇ ਕਿੰਨੇ ਚੱਲਦੇ ਪਏ ਆ, ਤੁਸੀਂ ਇਹਨਾਂ ਦੇ ਉਹਦੇ ਕਹਿਣਾ ਉਹ ਨੱਥ ਪਾਓ।
ਹੂੰ ਬਿਲਕੁਲ।
ਤੇ ਬਸ ਆਹੀ ਹੱਲ ਆ ਵੀਰੋ ਇਹਦਾ ਹੁਣ।
ਤੁਸੀਂ ਜਦੋਂ ਹੁਣ ਧਰਨੇ ਮੁਜ਼ਾਹਰੇ 'ਤੇ ਜਾਂਦੇ ਹੋ ਵੀ ਤੁਹਾਡੇ ਨਾਲ ਨਾਲ ਦੇ ਵੀ ਹੁਣ ਆਪਾਂ ਕਹਿ ਸਕਦੇ ਹਾਂ ਨਾ ਵੀ ਕਾਫੀ ਕਈ ਤਾਂ ਹੁਣ ਜਿਵੇਂ ਤੁਸੀਂ ਜਨੂੰਨੀ ਹੋ, ਤੁਸੀਂ ਹੱਕ ਲੈਣਾ ਜਾਣਦੇ ਹੋ, ਪਰ ਕਈਆਂ ਕਈਆਂ ਦਾ ਨਾ ਮਤਲਬ ਐਂ ਹੁੰਦਾ ਵੀ ਯਾਰ ਅਸੀਂ ਨਹੀਂ ਲੈਣ ਦੇਣਾ ਹੈਗਾ ਉਹ ਚੀਜ਼ ਨਾ, ਵੀ ਜੇ ਹੁੰਦੇ ਹੋਏ ਹੋ ਜਾਂਗੇ, ਨਹੀਂ ਹੁੰਦੇ ਨਹੀਂ ਹੋ ਜਾਂਗੇ।
ਹਾਂਜੀ ਹਾਂਜੀ ਹਾਂਜੀ
ਕਈ ਡਿਮੋਰਲਾਈਜ਼ ਹੋ ਜਾਂਦੇ ਨੇ ਵੀ ਨਹੀਂ ਯਾਰ ਵੀ ਬਸ ਹੁਣ ਬਹੁਤ ਮਿਹਨਤ ਕਰ ਲਈ, ਵੀ ਹੁਣ ਬੈਕ ਹੋਮ ਚੱਲੀਏ, ਵੀ ਇਹ ਕੰਟਰੀ ਸਾਡੇ ਲਈ ਨਹੀਂ। ਇੱਦਾਂ ਦਾ ਕੁਛ ਹੋਇਆ ਤੁਹਾਡੇ ਆਲੇ ਦੁਆਲੇ ਨਾਲ ਕਿਸੇ ਨਾਲ?
ਬ్రో, ਬਹੁਤ ਹੋਇਆ। ਹੁਣ ਸਾਨੂੰ ਆਫੀਸ਼ੀਅਲ ਦਾ ਪਤਾ ਨਹੀਂ ਵੀ ਕਿੰਨੇ ਕੁ ਬੰਦਿਆਂ ਦੀ ਭਾਈ ਫਾਈਲ ਮੋੜੀ ਆ। ਸਾਨੂੰ ਇੰਨਾ ਕੁ ਪਤਾ, ਸਾਡੇ ਨਾਲ ਜਿਹੜਾ ਬੰਦਾ ਜੁੜਦਾ, ਉਹ ਆਪਾਂ ਆਨਲਾਈਨ ਗਰੁੱਪ ਵਗੈਰਾ ਹੈਗੇ ਆ ਸਾਡੇ, ਉਹਨਾਂ 'ਚ ਆਪਾਂ ਦੇਖੀਏ ਤਾਂ ਅਰਾਊਂਡ 900 ਬੰਦਾ ਹੈਗਾ।
ਹਾਂਜੀ।
ਹੁਣ ਜਦੋਂ ਆਪਾਂ ਧਰਨਿਆਂ ਦੀ ਗੱਲ ਕਰੀਏ, ਉੱਥੇ ਪਹੁੰਚਦਾ ਸਿਰਫ 80 ਕੁ ਬੰਦਾ।
ਠੀਕ ਠੀਕ।
ਇਹ ਚੱਕਰ ਕਿਉਂ ਆ?
ਹੂੰ
ਕਿਉਂ ਭਾਈ ਆਪਾਂ ਨੂੰ ਸ਼ਰਮ ਨਹੀਂ ਆ ਰਹੀ ਵੀ ਆਪਾਂ ਬਾਹਰ ਨਿਕਲੀਏ, ਆਪਦੇ ਹੱਕਾਂ ਲਈ ਨਿਕਲੀਏ? ਅਸੀਂ ਕੋਈ ਪਿੱਛੋਂ ਧਰਨੇ ਲਾਉਂਦੇ ਨਹੀਂ ਆਏ, ਅਸੀਂ ਕੋਈ ਪਿੱਛੋਂ ਲੀਡਰੀ ਕਰਦੇ ਨਹੀਂ ਆਏ। ਆਮ ਜੇ ਘਰਾਂ ਤੋਂ ਸਾਰੇ ਉੱਠਿਆ, ਨਾ ਮੈਨੂੰ ਕੋਈ ਸ਼ੌਂਕ ਲੀਡਰ ਬਣਨ ਦਾ, ਨਾ ਜਿਹੜਾ ਬੰਦਾ ਉੱਥੇ ਮੂਹਰੇ ਖੜਦਾ ਉਹਨੂੰ ਕੋਈ ਸ਼ੌਂਕ ਲੀਡਰ ਬਣਨ ਦਾ।
ਬਿਲਕੁਲ।
ਜਿੱਦਣ ਧਰਨਾ ਨਿਬੜ ਗਿਆ, ਆਪਦਾ ਜੁੱਲੀ ਬਿਸਤਰਾ ਚੱਕ ਕੇ ਅਸੀਂ ਤਾਂ ਆਪਦੇ ਘਰੋਂ ਘਰੀ ਹੋ ਜਾਣਾ।
ਬਿਲਕੁਲ।
ਸਾਨੂੰ ਕੋਈ ਨਹੀਂ, ਕੋਈ ਮਤਲਬ ਨਹੀਂ, ਸਾਨੂੰ ਕਿਸੇ ਤੋਂ ਕੋਈ ਮਤਲਬ ਨਹੀਂ ਭਾਈ।
ਜੀ ਜੀ ਜੀ।
ਸਾਨੂੰ ਆਏ ਆ ਭਾਈ, ਜਿੰਨੀਆਂ ਐਪਲੀਕੈਂਟਸ ਹੈਗੇ ਆ, ਸਾਨੂੰ ਸਿਰਫ ਉਹਨਾਂ ਤੋਂ ਮਤਲਬ ਆ, ਉਹਨਾਂ ਦਾ ਹੱਲ ਕੀਤਾ ਜਾਵੇ, ਫਿਰ ਆਪਾਂ ਸਾਰਿਆਂ ਨੇ ਘਰੋਂ ਘਰੀ ਹੋ ਜਾਣਾ ਵੀਰੇ।
ਹੂੰ ਹੂੰ
ਨਾ ਮੈਨੂੰ ਕੋਈ ਮਤਲਬ ਆ, ਸ਼ਾਇਦ ਮੈਂ ਤੁਹਾਨੂੰ ਦਿਖਾ ਵੀ ਨਾ ਉਦੋਂ ਬਾਅਦ।
ਬਿਲਕੁਲ।
ਠੀਕ ਹੈ ਜੀ।
ਹੂੰ
ਸਾਨੂੰ ਆਹੀ ਚੱਕਰ ਆ ਵੀ ਭਾਈ ਸਾਡਾ ਕੰਮ ਬਣੇ, ਅਸੀਂ ਬਸ ਆਪਦਾ ਪਿੱਛੇ ਪਿੱਛੇ ਹੋ ਜਾਣਾ, ਸਾਨੂੰ ਕਿਸੇ ਤੋਂ ਕੋਈ ਮਤਲਬ ਨਹੀਂ।
ਬਿਲਕੁਲ। ਸਾਡੀ ਮਿਹਨਤ ਦਾ ਮੁੱਲ ਪੈ ਜਾਵੇ ਐਕਚੁਅਲ ਦੇ ਵਿੱਚ।
ਬਸ ਸਾਡੀ ਮਿਹਨਤ ਦਾ ਮੁੱਲ ਪੈ ਜੇ, ਸਾਡੇ 5-6 ਸਾਲ ਜਿਹੜੇ ਅਸੀਂ ਗਾਲੇ ਆ ਇਸ ਦੇਸ਼ 'ਚ, ਸਾਨੂੰ ਉਹ ਚੀਜ਼ਾਂ ਦਾ ਮੁੱਲ ਮਿਲ ਜਾਵੇ ਬਸ।
ਹੂੰ ਬਾਈ ਜੀ, ਜਿਵੇਂ ਨਾ ਆਪਾਂ ਹੁਣ ਨਾ ਕਈ ਵਾਰੀ ਪਿੱਛੇ ਦੇਖਦੇ ਹਾਂ ਆਪਾਂ, ਅਤੇ ਜਿਵੇਂ ਹੁਣ ਆਪਣੇ ਨਾ ਕਈ ਨੈਗੇਟਿਵ ਬੰਦੇ ਹੁੰਦੇ ਨੇ ਪੰਜਾਬ ਦੇ ਵਿੱਚ ਵੀ ਜਾਂ ਫਿਰ ਇੱਥੇ ਵੀ ਹੁੰਦੇ ਨੇ, ਟੌਂਟ ਜਿਹੇ ਨਹੀਂ ਮਾਰਦੇ ਹੁੰਦੇ ਵੀ ਹਾਂ ਵੀ ਕੋਈ ਨਹੀਂ ਹੋ ਗਿਆ ਤੁਹਾਡਾ ਵੀ, ਕਈ ਵਾਰੀ ਬੰਦੇ ਦੀ ਸ਼ਕਲ ਤੇ ਦਿਸ ਪੈਂਦਾ ਵਾ, ਇਹ ਹੁਣ ਤੁਹਾਡੇ ਨਾਲ ਬੀਤਦੀ ਆ।
ਵੀ ਬੀਤਦੀ ਆ ਬ్రో, ਜੇ ਤੁਸੀਂ ਕਮੈਂਟ ਹੀ ਚੈੱਕ ਕਰ ਲਓ, ਕਿਸੇ ਇਹਦੇ ਥੱਲੇ ਵੀ ਕਮੈਂਟ ਆਉਣਗੇ, ਤੁਹਾਨੂੰ ਆਪੇ ਲੱਗ ਜੂ ਪਤਾ ਬ్రో।
ਹੂੰ
ਕੰਬਲ 'ਚ ਬਹਿ ਕੇ ਗੱਲਾਂ ਮਾਰਨੀਆਂ ਸੌਖੀਆਂ ਵਾ। ਜੇ ਕਿਸੇ ਦਾ ਜਿਗਰਾ ਹੈਗਾ ਭਾਈ ਆ ਕੇ ਉੱਥੇ ਬੋਲੋ ਸਾਨੂੰ।
ਹੂੰ
ਜੇ ਕਿਸੇ 'ਚ ਭਾਈ ਇੰਨੀ ਜ਼ਰੂਰਤ ਹੈਗੀ ਆ, ਤੁਹਾਨੂੰ ਲੱਗਦਾ ਭਾਈ ਤੁਹਾਡਾ ਪੁਆਇੰਟ ਸਹੀ ਹੈ, ਸਾਡੇ ਨਾਲ ਆ ਕੇ ਉੱਥੇ ਗੱਲ ਕਰ ਲਓ। ਅਸੀਂ ਕਿਸੇ ਨੂੰ ਚੈਲੰਜ ਨਹੀਂ ਕਰਦੇ, ਸਾਡਾ ਕਿਸੇ ਨਾਲ ਕੋਈ ਕਿਸੇ ਨਾਲ ਕੋਈ ਵੈਰ ਨਹੀਂ।
ਹੂੰ
ਠੀਕ ਹੈ। ਹੁਣ ਕਈ ਕਹਿ ਦਿੰਦੇ ਆ ਵੀ ਭਾਈ ਤੇਰਾ ਸਾਡੇ ਨਾਲ ਵੈਰ ਆ, ਤੂੰ ਐਂ ਕਰਦਾ, ਤੂੰ ਇਉਂ ਕਰਦਾ। ਸਾਡਾ ਕਿਸੇ ਨਾਲ ਕੋਈ ਵੈਰ ਨਹੀਂ। ਸਾਨੂੰ ਹੈਗਾ ਭਾਈ ਜੇ ਤੁਹਾਨੂੰ ਕੋਈ ਪ੍ਰੋਬਲਮ ਆ, ਸਾਡੇ ਨਾਲ ਸਿੱਧੀ ਆ ਕੇ ਗੱਲ ਕਰੋ।
ਹੂੰ
ਜਾਂ ਕਿਸੇ ਬੰਦੇ ਨੂੰ ਉਹ ਬੰਦੇ ਨਾਲ ਪ੍ਰੋਬਲਮ ਆ ਜਿਹੜਾ ਉੱਥੇ ਸਾਡੀ ਸਪੋਰਟ ਲਈ ਪਹੁੰਚ ਰਿਹਾ, ਜਿਹੜਾ ਸਾਡੇ ਲਈ ਚਾਹ ਪਾਣੀ ਲੈ ਕੇ ਪਹੁੰਚ ਰਿਹਾ, ਜੇ ਕਿਸੇ ਨੂੰ ਉਹ ਬੰਦੇ ਤੋਂ ਵੀ ਪ੍ਰੋਬਲਮ ਭਾਈ ਉੱਥੇ ਆ ਕੇ ਆਪ ਗੱਲ ਕਰੋ।
ਹੂੰ
ਤੁਸੀਂ ਆਪਦੀ ਰੰਜਿਸ਼ ਨੂੰ ਸਾਡੇ ਨਾਲ ਨਾ ਪੀਸੋ।
ਹੂੰ ਬਿਲਕੁਲ।
ਅਸੀਂ ਪਹਿਲਾਂ ਹੀ ਬਹੁਤ ਸਤਾਏ ਹੋਏ ਆ ਸਰਕਾਰ ਦੇ, ਸਾਨੂੰ ਹੋਰ ਨਾ ਇਹਨਾਂ ਚੀਜ਼ਾਂ 'ਚ ਘੜੀਸਿਆ ਜਾਵੇ। ਸਾਨੂੰ ਕੋਈ ਸ਼ੌਂਕ ਨਹੀਂ ਕਿਸੇ ਚੀਜ਼ ਦਾ, ਸਾਨੂੰ ਭਾਈ ਬਸ ਇੰਨਾ ਕੁ ਮਤਲਬ ਆ ਸਾਡਾ, ਬਸ ਜਿਹੜਾ ਉੱਥੇ ਖੜ੍ਹਨ ਦਾ ਮੁੱਲ ਪੈ ਜੇ, ਸਾਨੂੰ ਭਾਈ ਆਪਦੀਆਂ ਫਾਈਲਾਂ ਦਾ ਰਿਜ਼ਲਟ ਮਿਲ ਜੇ, ਅਸੀਂ ਵਾਪਸ ਆ ਬਸ।
ਕੋਈ ਸਪੋਰਟ ਮਿਲੀ ਅੱਜ ਤੱਕ, ਮਤਲਬ ਕਿਸੇ, ਜੇ ਆਪਾਂ ਕਹਿ ਸਕਦੇ ਹਾਂ ਵੀ ਕੋਈ ਸਿੰਗਰ ਵਗੈਰਾ ਹੋਵੇ ਜਾਂ ਕੋਈ ਵੱਡਾ ਕੋਈ ਇਮੀਗ੍ਰੇਸ਼ਨ ਦਾ ਕੋਈ ਆਪਣਾ ਮਿਨਿਸਟਰ, ਜਾਂ ਫਿਰ ਜਿਵੇਂ ਅੱਜ ਆਪਣਾ ਆਪਾਂ ਦੇਖਦੇ ਹਾਂ ਟਿਕਟੋਕ 'ਤੇ ਵੀ ਜਾਂ ਫਿਰ ਆਪਾਂ ਇੰਸਟਾਗ੍ਰਾਮ ਰੀਲਾਂ 'ਚ ਵੀ ਦੇਖਦੇ ਹਾਂ ਵੀ ਜਿਹੜੇ ਲੋਕ ਗਿਆਨ ਇੰਨਾ ਦਿੰਦੇ ਨੇ, ਕੋਈ ਆਇਆ ਉੱਥੇ ਮਤਲਬ ਕਿ ਜਿਹਨੇ ਪ੍ਰੋਪਰ ਆਪਣੀ ਜ਼ਮੀਰ ਤੋਂ ਸਪੋਰਟ ਕੀਤੀ ਹੋਵੇ, ਕਿ ਉਹੀ ਬਸ ਆਪਦੀ ਰੀਲਾਂ ਬਣਾਉਣ ਵਾਸਤੇ ਆ ਜਾਂਦੇ ਨੇ?
ਨਹੀਂ ਬ్రో, ਸਪੋਰਟ ਤਾਂ ਕਰਦੇ ਆ, ਚੱਲ ਹੁਣ ਆਪਾਂ ਉਹ ਚੀਜ਼ ਨਾ ਕਹੀਏ, ਪਰ ਚੱਲ ਸਪੋਰਟ ਸਾਰੇ ਕਰਦੇ ਆ।
ਹੈਂ।
ਹੁਣ ਸਾਡੀ ਮੇਨ ਸਪੋਰਟ ਤਾਂ ਵੀਰੇ ਮੰਦਰ ਕਮੇਟੀਆਂ, ਗੁਰਦੁਆਰਾ ਕਮੇਟੀਆਂ, ਜਿਨ੍ਹਾਂ ਦਾ ਸੱਚੀ ਬਹੁਤ ਬਹੁਤ ਧੰਨਵਾਦ ਆ, ਜਿਹੜੇ ਮੂਹਰੇ ਆਏ ਸਾਡੇ ਲਈ, ਸਾਡੇ ਲਈ ਉੱਥੇ ਲੰਗਰ ਪਹੁੰਚਦਾ ਕਰਦੇ ਨੇ, ਸਾਡੇ ਲਈ ਚਾਹ ਪਹੁੰਚਦੀ ਕਰਦੇ ਨੇ, ਉਹਨਾਂ ਦਾ ਸੱਚੀ ਅਸੀਂ ਦੇਣਾ ਨਹੀਂ ਦੇ ਸਕਦੇ।
ਜੀ ਜੀ ਜੀ। ਹੂੰ। ਜੀ ਜੀ ਜੀ।
ਜਿੰਨੇ ਬੰਦੇ ਉਹ ਸਾਡੀ ਸਪੋਰਟ 'ਚ ਆਏ ਆ, ਥੋੜ੍ਹੇ ਬਹੁਤ ਇਨਫਲੂਐਂਸਰਸ ਵੀ ਆਏ ਸਾਡੀ ਸਪੋਰਟ 'ਚ ਆਏ ਆ, ਉਹਨਾਂ ਦਾ ਸੱਚੀ ਦਿਲੋਂ ਬਹੁਤ ਬਹੁਤ ਧੰਨਵਾਦ ਸਾਡੇ ਸਾਰਿਆਂ ਵੱਲੋਂ, ਮੇਰੇ ਇਕੱਲੇ ਵੱਲੋਂ ਨਹੀਂ, ਸਾਡੇ ਸਾਰਿਆਂ ਵੱਲੋਂ ਧੰਨਵਾਦ ਆ ਬਾਈ ਤੁਹਾਡਾ ਸਾਰਿਆਂ ਦਾ।
ਬਿਲਕੁਲ ਬਿਲਕੁਲ। ਚਲੋ ਮੇਨ ਗੱਲ ਇਹ ਆ, ਪੋਜ਼ੀਟਿਵ ਸੋਚੀਏ ਆਪਾਂ ਵੀ ਅਗਰ ਜੇ ਕੋਈ ਰੀਲ ਬਣਾ ਕੇ ਵੀ ਉੱਥੋਂ ਜਾ ਰਿਹਾ ਵਾ ਤਾਂ ਉਹ ਵੀ ਕਿਸੇ ਕੋਲ ਪਹੁੰਚ ਰਹੀ ਹੈ।
ਹਾਂਜੀ ਹਾਂਜੀ।
ਮੇਨ ਗੱਲ ਇਹ ਹੈ। ਤੇ ਇੰਨੀ ਮਤਲਬ ਕਿ ਇੰਨੀ ਠੰਡ ਦੇ ਵਿੱਚ ਜੇ ਤੁਹਾਨੂੰ ਦੱਸੀਏ ਵੀ ਇੱਥੇ -24 24 ਜਾਂ 25 25 ਵੀ ਹੋ ਜਾਂਦਾ ਵਾ, ਤੇ ਅੱਜ ਵੀ ਅਸੀਂ ਖੜ੍ਹੇ ਹਾਂ -10 ਦੇ ਵਿੱਚ ਖੜ੍ਹੇ ਹਾਂ, ਤੇ ਆਹ ਠੰਡ ਦੇ ਵਿੱਚ ਕੰਮ ਕਰਨਾ, ਉਸ ਤੋਂ ਬਾਅਦ ਉਹ ਕੰਮ ਨੂੰ ਕਹਿਣਾ ਵੀ ਤੁਹਾਡਾ ਕੰਮ ਕੰਮ ਨਹੀਂ ਹੈਗਾ, ਤੇ ਤੁਹਾਡਾ ਜਿਹੜਾ ਸੁਪਨਾ ਉਹ ਇੱਕ ਦਿਨ ਦੇ ਵਿੱਚ ਹੀ ਇੱਕ ਮੇਲ ਦੇ ਨਾਲ ਹੀ ਉਹ ਖਰਾਬ ਤੋੜ ਦੇਣਾ, ਉਹਨਾਂ 'ਤੇ ਕੀ ਬੀਤਦੀ ਹੋਊਗੀ। ਤੇ ਅੱਜ ਉਹ ਆਪਦੇ ਹੱਕਾਂ ਲਈ ਟੋਰਾਂਟੋ 'ਚ ਬੈਠੇ ਨੇ, ਡਾਊਨਟਾਊਨ 'ਚ ਬੈਠੇ ਨੇ। ਤੁਸੀਂ ਉੱਥੇ ਜਾ ਕੇ ਦੇਖੋ, ਮੈਂ ਨਾਲ ਜੇ ਹੋ ਸਕਦਾ, ਜੇ ਮੈਨੂੰ ਵੀਡੀਓਸ ਮਿਲ ਗਈਆਂ, ਜੇ ਮੈਂ ਉੱਥੇ ਆਪ ਵੀ ਚਲਾ ਗਿਆ, ਮੈਂ ਵੀਡੀਓਸ ਬਣਾਉਂਗਾ ਤੇ ਅਟੈਚ ਜ਼ਰੂਰ ਕਰੂੰਗਾ। ਤੁਸੀਂ ਦੇਖਿਓ ਉੱਥੇ ਕਿਹੋ ਜਿਹੇ ਕਿਹੋ ਜਿਹੇ ਕਿੱਦਾਂ ਕਿੱਦਾਂ ਦੇ ਭੈਣਾਂ ਵੀਰ ਆਪਣੇ ਕਿਹੜੇ ਹਾਲਾਤਾਂ 'ਚ ਬੈਠੇ ਨੇ। ਤੇ ਇੱਕ ਵਾਰੀ ਤਾਂ ਮਤਲਬ ਕਿ ਤੁਸੀਂ ਅੱਖਾਂ 'ਚ ਜੇ ਪਾਣੀ ਆ ਜਾਂਦਾ ਨਾ, ਪਾਣੀ ਵੀ ਜੰਮ ਜਾਂਦਾ ਵਾ, ਇੰਨੀ ਠੰਡ ਵਾ। ਬਾਕੀ ਹੋਰ ਵੀ ਗੱਲਾਂ ਕਰਾਂਗੇ ਬਾਈ ਜੀ। ਤੇ ਬਾਕੀ ਬਾਈ ਜੀ ਕੋਈ ਇੱਕ ਸੰਦੇਸ਼ ਦੇ ਦਿਓ ਆਡੀਅੰਸ ਨੂੰ ਵੀ ਸਪੋਰਟ ਵੀ ਖੁੱਲ੍ਹ ਕੇ ਕਰ ਦੇਣਾ।
ਸੰਦੇਸ਼ ਤਾਂ ਵੀਰੇ ਆਹੀ ਆ, ਜਿੱਥੋਂ ਤੋਂ ਉੱਥੇ ਨਹੀਂ ਪਹੁੰਚਿਆ ਜਾਂਦਾ, ਮਜਬੂਰੀਆਂ ਸਮਝਦੇ ਆ ਭਾਈ, ਸਾਰਿਆਂ ਦੀ ਆਪਦੀ ਆਪਦੀ ਮਜਬੂਰੀਆਂ ਹੁੰਦੀਆਂ, ਦੇਸ਼ ਬਹੁਤ ਬਿਜ਼ੀ ਆ ਸਾਰਿਆਂ ਲਈ, ਕਿਸੇ ਕੋਲ ਕਿਸੇ ਲਈ ਟਾਈਮ ਨਹੀਂ। ਪਰ ਐਟਲੀਸਟ ਤੁਸੀਂ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਚੀਜ਼ਾਂ 'ਤੇ। ਭਾਈ ਸਾਡਾ ਆਪਦਾ ਅਫੀਸ਼ੀਅਲ ਪੇਜ ਆ ਵੋਇਸ ਫਾਰ OINP applicants, ਉਹ 'ਤੇ ਜਾ ਕੇ ਸਾਨੂੰ ਸਪੋਰਟ ਕਰ ਦਿਓ, ਸਾਡੀਆਂ ਰੀਲਾਂ ਸ਼ੇਅਰ ਕਰ ਦਿਓ, ਸਾਡੇ ਸਟੋਰੀਆਂ ਸ਼ੇਅਰ ਕਰ ਦਿਓ। ਐਟਲੀਸਟ ਤੁਸੀਂ ਲੋਕਾਂ ਨੂੰ ਅਵੇਅਰ ਕਰੋ ਵੀ ਸਾਡੇ ਨਾਲ ਹੋ ਕੀ ਰਿਹਾ, ਐਟਲੀਸਟ ਲੋਕਾਂ ਨੂੰ ਪਤਾ ਤਾਂ ਲੱਗੇ ਵੀ ਸਾਡੇ ਨਾਲ ਚੱਲ ਕੀ ਰਿਹਾ ਵਾ। ਮਿਨਿਸਟਰ ਸਾਹਿਬ ਆਪ ਕਹਿੰਦੇ ਨੇ ਸਾਨੂੰ ਬੰਦਿਆਂ ਦੀ ਲੋੜ ਆ। ਜਦੋਂ ਜਦੋਂ ਜਿੰਨੀ ਵਾਰ ਵੀ ਇਹਨਾਂ ਨੂੰ ਪੁੱਛਿਆ ਗਿਆ, ਡੱਗ ਫੋਰਡ ਨੇ ਆਪ ਅਸੈਂਬਲੀ 'ਚ ਕਿਹਾ ਸੀਗਾ ਵੀ ਸਾਡੇ ਹੱਥ 'ਚ ਨਹੀਂ ਗਾ ਵੀ ਇਹਨਾਂ ਨੂੰ ਵਰਕ ਪਰਮਿਟ ਇਸ਼ੂ ਕਰਨ, ਜਦੋਂ ਵਿੱਚ ਦੀ ਵਰਕ ਪਰਮਿਟ ਦਾ ਮੁੱਦਾ ਚੱਲਿਆ ਸੀਗਾ, ਡੱਗ ਫੋਰਡ ਨੇ ਆਪ ਕਿਹਾ ਸੀ ਵੀ ਸਾਨੂੰ ਬੰਦੇ ਚਾਹੀਦੇ ਆ, ਇਹ ਸਾਨੂੰ ਇਹ ਸਾਰੇ ਜੈਨੂਅਨ ਲੱਗਦੇ, ਸਾਨੂੰ ਬੰਦੇ ਚਾਹੀਦੇ ਆ, ਅਸੀਂ ਫੈਡਰਲ ਨੂੰ ਮੇਲ ਭੇਜੀ ਆ ਭਾਈ ਸਾਨੂੰ ਇਹਨਾਂ ਦੀ ਵਰਕ ਪਰਮਿਟ ਇਸ਼ੂ ਕੀਤੀ ਜਾਵੇ।
ਜੀ
ਹੁਣ ਫੈਡਰਲ ਇਹਨਾਂ ਨੂੰ ਪਤਾ ਜਵਾਬ ਕੀ ਦਿੱਤਾ ਵੀ ਅਸੀਂ ਵਰਕ ਪਰਮਿਟ ਇਸ਼ੂ ਕਰ ਦਾਂਗੇ, ਪਰ ਤੁਸੀਂ ਗਾਰੰਟੀ ਦਿਓ ਵੀ ਤੁਸੀਂ ਇਹਨਾਂ ਦੀਆਂ ਫਾਈਲਾਂ 'ਤੇ ਕੰਮ ਕਰੋਗੇ, ਤਾਂ ਕਿ ਸਾਨੂੰ ਪਤਾ ਲੱਗ ਸਕੇ ਕਿਹੜਾ ਜੈਨੂਅਨ ਆ ਤੇ ਜਿਹੜਾ ਫੇਕ ਆ, ਅਸੀਂ ਉਹਦਾ ਵਰਕ ਪਰਮਿਟ ਰਿਵੋਕ ਕਰੀਏ।
ਜੀ। ਹੂੰ। ਬਿਲਕੁਲ
ਅਸੀਂ ਇਹ ਨਾ ਫੈਡਰਲ ਨੇ ਆ ਤੱਕ ਗੱਲ ਕਹੀ ਹੈ। ਹੁਣ ਇੱਥੇ ਪ੍ਰੋਵਿੰਸ ਦੀ ਮਾਰ ਪੈ ਰਹੀ ਹੈ ਵੀ ਪ੍ਰੋਵਿੰਸ ਆਪ ਹੱਥ ਨਹੀਂ ਹਿਲਾ ਰਹੀ ਕਿਤੇ। ਪ੍ਰੋਵਿੰਸ ਨੂੰ ਜਿੱਥੇ ਹੱਥ ਹਿਲਾਉਣਾ ਚਾਹੀਦਾ, ਜਿੱਥੇ ਪ੍ਰੋਵਿੰਸ ਨੂੰ ਆਪਦੇ ਵਰਕਰਾਂ ਦੀ ਸਪੋਰਟ ਕਰਨੀ ਚਾਹੀਦੀ, ਪ੍ਰੋਵਿੰਸ ਉੱਥੇ ਨਹੀਂ ਕਰ ਰਹੀ।
ਬਿਲਕੁਲ। ਜੇ ਦੇਖਿਆ ਜਾਵੇ ਨਾ ਆਪਾਂ ਵੀ ਜਿਹੜਾ ਕੰਮ ਕੈਨੇਡਾ ਦੇ ਵਿੱਚ ਖਰਾਬ ਹੋਇਆ ਹੋਇਆ, ਮੇਰੇ ਅਕੋਰਡਿੰਗ, ਮੇਰੀ ਚਲੋ ਆਪਣੀ ਸਮਝ ਹੈ, ਤੁਸੀਂ ਵੀ ਕੀ ਪਤਾ ਮੇਰੀ ਗੱਲ ਤੋਂ ਐਗਰੀ ਕਰੋਗੇ ਵੀ ਜਿੰਨਾ ਫਰਾਡ ਵਾਲਿਆਂ ਨੇ ਕੰਮ ਖਰਾਬ ਕੀਤਾ ਹੋਇਆ, ਜੇ ਫਰਾਡ ਨਾ ਹੋਵੇ ਨਾ, ਮੇਰੇ ਖਿਆਲ 'ਚ ਤਾਂ ਹੁਣ ਤਾਂ 70-80% ਬੱਚੇ PR ਹੋਏ ਹੋਣ। ਕਿਉਂਕਿ ਹੁਣ ਜੇ ਆਪਾਂ ਦੇਖੀਏ ਐਕਸਪ੍ਰੈਸ ਐਂਟਰੀ ਦਾ ਸਕੋਰ ਵੀ ਤਾਂ ਹੀ ਇੰਨਾ ਅੱਪ ਜਾ ਰਿਹਾ ਜੇ ਵਿੱਚ ਫਰਾਡ ਹੋ ਰਿਹਾ।
ਇਹੀ ਹੈ ਜੀ ਗੱਲ।
ਆਹੀ ਗੱਲ ਆ ਵੀਰੇ, ਸਾਰੇ ਫਰਾਡ ਕਰੀ ਜਾਂਦੇ। ਦੂਜੀ ਗੱਲ ਇਹਨਾਂ ਨੂੰ ਬ్రో, ਇਹਨਾਂ ਨੂੰ ਰਿਫਿਊਜੀ ਤਾਂ ਚੰਗੇ ਲੱਗਦੇ ਨੇ। ਚੱਲ ਮੇਰਾ ਕਿਸੇ ਨਾਲ ਕੋਈ ਹੇਟ ਨਹੀਂ ਭਾਈ, ਮੈਂ ਪਹਿਲਾਂ ਦੱਸ ਦਿੰਦਾ, ਮੇਰਾ ਕਿਸੇ ਰਿਫਿਊਜੀ ਭਾਈਚਾਰੇ ਨਾਲ ਕੋਈ ਹੇਟ ਨਹੀਂ ਭਾਈ।
ਹੂੰ
ਚੱਲ ਤੁਹਾਡੀਆਂ ਮਜਬੂਰੀਆਂ ਹੋਣਗੀਆਂ, ਠੀਕ ਆ, ਤੁਹਾਨੂੰ ਉਹ ਬੰਦੇ ਚੰਗੇ ਲੱਗਦੇ ਆ ਜਿਹੜੇ ਹੁਣ ਆਪਾਂ ਨੂੰ ਪਤਾ ਇੱਥੇ ਰਿਫਿਊਜੀਆਂ ਦੇ ਹਾਲਾਤ ਕੀ ਨੇ। ਬੰਦੇ ਆਉਂਦੇ ਆ, ਆਪਾਂ ਬਹੁਤ ਸਟੋਰੀਆਂ ਦੇਖਦੇ ਆ, ਤੁਸੀਂ ਭਾਵੇਂ ਸਟੋਰੀਆਂ ਲਾ ਵੀ ਦਿਓ ਇਹਦੇ ਨਾਲ, ਵੀ ਜਿਹੜੇ ਬੰਦੇ ਸਰਕਾਰ ਤੋਂ 2-2 3-3 ਹਜ਼ਾਰ ਮਹੀਨੇ ਦਾ ਹੀ ਲਈ ਜਾਂਦੇ ਆ ਬਿਨਾਂ ਕੰਮ ਕਰੇ, ਤੇ ਉਹ ਕੰਮ ਕਰਨਾ ਵੀ ਨਹੀਂ ਚਾਹੁੰਦੇ।
ਹਾਂਜੀ ਹਾਂਜੀ।
ਤੇ ਸਰਕਾਰ, ਡੱਗ ਫੋਰਡ ਆਪ ਕਹਿੰਦਾ ਸੀਗਾ ਪਿਛਲੇ ਸਾਲ ਵੀ ਅਸੀਂ ਉਹਨਾਂ ਨੂੰ ਵਰਕ ਪਰਮਿਟ ਇਸ਼ੂ ਕਰਾਂਗੇ। ਆਪ ਉਹਨੇ ਅਸੈਂਬਲੀ 'ਚ ਕਿਹਾ ਵੀ ਅਸੀਂ ਵਰਕ ਪਰਮਿਟ ਇਸ਼ੂ ਕਰਾਂਗੇ ਇਹਨਾਂ ਬੰਦਿਆਂ ਨੂੰ ਭਾਈ ਜਿਹੜੇ ਰਿਫਿਊਜੀ ਨੇ।
ਹੂੰ ਹੂੰ
ਕਿਉਂ ਭਾਈ ਤੁਹਾਨੂੰ ਉਹ ਬੰਦੇ ਜ਼ਿਆਦਾ ਚੰਗੇ ਲੱਗਦੇ ਆ?
ਹੂੰ
ਉਹਨਾਂ 'ਚ ਇਹੋ ਜਿਹਾ ਕੀ ਖਾਸ ਆ ਜਿਹੜਾ ਸਾਡੇ 'ਚ ਨਹੀਂਗਾ?
ਬਿਲਕੁਲ ਬਿਲਕੁਲ ਬਿਲਕੁਲ।
ਆ ਸਾਡੇ 'ਚ ਕੀ ਮਾੜਾ?
ਹੂੰ
ਅਸੀਂ ਭਾਈ ਜਦੋਂ ਤੱਕ ਤਾਂ ਟੈਕਸ ਭਰਦੇ ਸੀ, ਜਦੋਂ ਤੱਕ ਸਾਰਾ ਕੁਝ ਕਰਦੇ ਸੀ, ਉਦੋਂ ਤੱਕ ਚੰਗੇ ਲੱਗਦੇ ਸੀ।
ਹੂੰ
ਹੁਣ ਜਦੋਂ ਸਾਡਾ ਹੁਣ ਸਾਡੇ ਸਾਰਿਆਂ ਦੇ ਵਰਕ ਪਰਮਿਟ ਮੁੱਕਣ ਤੇ ਆ ਗਏ ਨੇ, ਹੁਣ ਅਸੀਂ ਜਦੋਂ ਘਰੋਂ ਘਰੀ ਬੈਠੇ ਹਾਂ, ਹੁਣ ਇਹਨਾਂ ਨੂੰ ਅਸੀਂ ਚਾਹੁੰਦੇ ਹਾਂ ਤੇ ਹੁਣ ਸਾਨੂੰ ਕਹਿੰਦੇ ਵਾਪਸ ਜਾਓ।
ਹੂੰ
ਇਹ ਗੱਲ ਮੈਨੂੰ ਸਮਝ ਨਹੀਂ ਲੱਗੀ ਵੀ ਜਾ ਕਿੱਧਰ ਨੂੰ ਰਹੀ ਹੈ।
ਤੇ ਮੇਨ ਗੱਲ ਇਹ ਵੀ ਹੈ ਵੀ ਆਪਾਂ ਕਿਹੜਾ ਉੱਥੇ ਵੀ ਲੱਖ 2 ਲੱਖ ਖਰਚ ਕੇ ਆਏ ਆ ਵੀ ਆਪਾਂ ਸਿੱਧਾ ਜਾ ਕੇ ਇੱਥੇ ਆ ਕੇ ਆਪਾਂ ਏਅਰਪੋਰਟ ਤੇ ਰਿਫਿਊਜੀ ਲਾ ਲਿਆ ਜਾ ਕੇ, ਇਹ ਗੱਲ ਨਹੀਂ ਹੈਗੀ।
ਹੋਰ
ਅਸੀਂ 25-25 ਲੱਖ, 30-30 ਲੱਖ ਵੱਧ ਵੀ ਲੱਗਿਆ ਹੋ ਸਕਦਾ ਕਿਸੇ ਦਾ, ਪਰ ਕਾਮਨ ਜੀ ਆਪਾਂ ਗੱਲ ਕਰੀਏ 20 ਤੋਂ 25 ਲੱਖ ਤਾਂ ਨਾਰਮਲ ਲੱਗਦਾ। ਅਸੀਂ ਉੱਥੇ ਵੀ ਇੰਨੇ ਪੈਸੇ ਖਰਚ ਕੇ ਇੱਥੇ ਆਏ ਹਾਂ, ਆਈਲੈਟਸ ਕਰਕੇ, ਆਈਲੈਟਸ ਤੇ ਵੀ ਪਹਿਲਾਂ ਕਿੰਨੇ ਪੈਸੇ ਲੱਗ ਜਾਂਦੇ, ਇੱਕ ਵਾਰੀ ਗਿਣਨੀ ਪੈਂਦੀ, ਦੋ ਵਾਰੀ, ਤਿੰਨ ਵਾਰੀ, ਪਤਾ ਨਹੀਂ ਕਿੰਨੀ ਵਾਰੀ। ਤੇ ਉਸ ਤੋਂ ਬਾਅਦ ਬੰਦਾ ਇੱਥੇ ਆ ਕੇ ਇੱਕ ਘਰ-ਬਾਰ ਛੱਡ ਕੇ ਆਉਂਦਾ, ਠੀਕ ਹੈ ਜੀ। ਉਸ ਤੋਂ ਬਾਅਦ ਘਰ-ਬਾਰ ਛੱਡਣ ਤੋਂ ਬਾਅਦ ਕੰਮ ਕਰਦਾ, ਇੱਥੇ ਟੈਕਸ ਪੇ ਕਰਦਾ, ਪਰ ਤਾਂ ਵੀ ਜੇ ਆਪਾਂ ਨੂੰ ਇਹ ਹਾਲਾਤ ਦੇਖਣੇ ਪੈ ਜਾਣ ਤਾਂ ਫਿਰ ਮੈਂ ਤਾਂ ਲਾਹਨਤ ਹੀ ਕਹੂੰਗਾ ਵੀ ਹਾਂ ਵੀ ਇਹ ਸਰਕਾਰ ਤਾਂ ਲਾਹਨਤ ਹੀ ਹੈ।
ਲਾਹਨਤ ਤਾਂ ਹੈਗੀ ਆ ਬ్రో।
ਤੇ ਬਾਕੀ ਬਾਈ ਜੀ, ਤੇ ਬਾਕੀ ਬਹੁਤ ਬਹੁਤ ਧੰਨਵਾਦ ਬਾਈ ਜੀ, ਠੀਕ ਹੈ ਜੀ, ਤੁਸੀਂ ਟਾਈਮ ਕੱਢੇ ਨੇ ਠੰਡ ਦੇ ਵਿੱਚ।
ਨਹੀਂ ਨਹੀਂ, ਕੋਈ ਚੱਕਰ ਨਹੀਂ, ਧੰਨਵਾਦ ਤੁਹਾਡਾ ਬਹੁਤ ਬਹੁਤ।
ਬਾਕੀ ਜੇ ਤੁਹਾਨੂੰ ਸਾਡੀ ਗੱਲ ਥੋੜ੍ਹੀ ਚੰਗੀ ਲੱਗੀ, ਮਤਲਬ ਪਸੰਦ ਆਈ, ਤਾਂ ਥੱਲੇ ਟਿੱਪਣੀ ਜ਼ਰੂਰ ਦਿਓ ਆਪਣੀ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਿਓ ਤੇ ਵੱਧ ਤੋਂ ਵੱਧ ਸਪੋਰਟ ਕਰੋ ਤਾਂ ਜੋ ਜੋ ਜੈਨੂਅਨ ਬੰਦੇ ਨੇ ਉਹਨਾਂ ਨੂੰ ਆਪਣਾ ਇਨਸਾਫ ਮਿਲ ਸਕੇ। ਤਾਂ ਧੰਨਵਾਦ ਜੀ ਬਹੁਤ ਬਹੁਤ। ਪਹਿਲਾਂ ਸਤਿ ਸ਼੍ਰੀ ਅਕਾਲ ਜੀ, ਓਕੇ ਜੀ।
ਸਤਿ ਸ਼੍ਰੀ ਅਕਾਲ।